ਪੰਜਾਬ ਹਿਤੈਸ਼ੀ ਹੋਣ ਦਾ ਦਾਅਵਾ ਕਰਨ ਵਾਲੇ, ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕਰਨ ਵਾਲੇ ਲੱਗਦਾ ਹੁਣ ਪੰਜਾਬ ਦੇ ਪਾਣੀਆਂ ਦੇ ਨਾਲ ਵੱਡੀ ਸਾਜ਼ਿਸ਼ ਕਰ ਰਹੇ ਨੇ। ਸੰਕੇਤ ਦੇ ਰਹੇ ਨੇ ਇਹ ਕਿ ਸ਼ਾਇਦ ਪੰਜਾਬ ਦਾ ਪਾਣੀ ਹੁਣ ਹਰਿਆਣੇ ਨੂੰ ਦੇਣ ਦੀ ਤਿਆਰੀ ਆ।
100% ਜਿਹੜੇ ਤੂੰ ਬੋਰਡ ਲਵਾਏ ਖਾਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ, ਆਹ ਤੁਹਾਨੂੰ ਮੈਂ ਇੱਕ ਜਿਹੜੇ ਰਜਬਾਹੇ ਦੇ ਉੱਤੇ ਲੈ ਕੇ ਆਇਆ, ਜਿਹਨੂੰ ਸੂਆ ਕਹਿੰਦੇ ਆ। ਆਹ ਤੁਹਾਡੇ ਸਾਹਮਣੇ ਇਹਦੀ ਹਾਲਤ ਹੈਗੀ ਪਾਣੀ ਵਗਣ ਵਾਲੀ ਆ। ਇਹਦੇ ਚੋਂ ਤੇ ਪਾਣੀ ਜਾ ਹੀ ਨਹੀਂ ਸਕਦਾ, ਮਤਲਬ ਇਹ ਪਾਣੀ ਇੱਥੋਂ ਵਗਣ ਯੋਗ ਹੀ ਨਹੀਂ ਹੈਗਾ, ਤੇ ਕਿੱਥੇ ਤੁਸੀਂ ਖੇਤਾਂ ਨੂੰ 100% ਪਾਣੀ ਲਾਉਣ ਦੀਆਂ ਗੱਲਾਂ ਕਰਦੇ ਹੋ? ਆਹ ਜ਼ਮੀਨੀ ਹਕੀਕਤ ਆ। ਤੁਸੀਂ ਟੈਕਨੀਕਲੀ ਰਿਪੋਰਟ ਬਿਜਲੀ ਬੋਰਡ ਕੋਲੋਂ ਲਈ ਕਿ ਜੇ 100% ਪਾਣੀ ਖੇਤਾਂ ਦੇ ਵਿੱਚ ਜਾ ਰਿਹਾ ਤੇ ਫਿਰ ਬਿਜਲੀ ਦੇ ਯੂਨਿਟ ਤੇ ਬਲੇ ਹੀ ਨਹੀਂ ਹੋਣੇ ਚਾਹੀਦੇ। 100% ਫੇਕ ਰਿਪੋਰਟ ਜਿਹੜੀ ਬਣਾਉਣ ਦਾ ਵੀ ਪਾਣੀ ਪਹੁੰਚ ਗਿਆ, ਇਹ ਜਿਹੜਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਸੁਪਰੀਮ ਕੋਰਟ 'ਚ ਹੋਣਾ। ਉਹ ਕੇਸ ਜਿਹੜਾ ਇਹਨਾਂ 100% ਆਬਪਾਸ਼ੀ ਦਿਖਾ ਦੇਣੀ ਆ, ਉਹੀ ਚੁੱਕ ਕੇ ਕਾਪੀ ਉਹਨਾਂ ਸੁਪਰੀਮ ਕੋਰਟ ਦੇ ਵਿੱਚ ਲਾ ਦੇਣੀ ਆ, ਔਰ ਉਹਦੇ ਬਿਹਾਫ ਦੇ ਉੱਤੇ ਸੁਪਰੀਮ ਕੋਰਟ ਨੇ ਫੈਸਲਾ ਦੇ ਦੇਣਾ ਵੀ ਤੁਹਾਡੇ ਤੇ ਕੱਲਾ ਕੱਲਾ ਜਿਹੜਾ ਖੇਤ ਨੂੰ ਪਾਣੀ ਲੱਗ ਰਿਹਾ, ਫਿਰ ਵਾਧੂ ਪਾਣੀ ਦੀ ਤੁਹਾਨੂੰ ਕੀ ਲੋੜ ਆ? ਦੋ ਤਰੀਕੇ ਹੁੰਦੇ ਨੇ ਆਪਣਾ ਮੂੰਹ ਲਾਲ ਵਿਖਾਉਣ ਦੇ, ਜਾਂ ਤੇ ਬੰਦਾ ਬਹੁਤ ਖਾਂਦਾ ਪੀਂਦਾ ਹੋਵੇ, ਹੱਟਾ ਕੱਟਾ ਹੋਵੇ, ਤੇ ਜਾਂ ਚਪੇੜਾਂ ਮਾਰ ਕੇ ਲਾਲ ਕੀਤਾ ਜਾਂਦਾ। ਤੂੰ ਪੰਜਾਬੀਆਂ ਨੂੰ ਬਹੁਤ ਖੁਸ਼ਹਾਲ ਵਿਖਾਉਣ ਡਿਆ ਬੋਰਡਾਂ ਦੇ ਉੱਤੇ, ਐਡ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ। ਅਸਲ 'ਚ ਤੂੰ ਪੰਜਾਬੀਆਂ ਦਾ ਚਿਹਰਾ ਜਿਹੜਾ ਉਹ ਚਪੇੜਾਂ ਮਾਰ ਮਾਰ ਕੇ ਲਾਲ ਕਰਕੇ ਤੇ ਉਹ ਬੋਰਡਾਂ ਦੇ ਉੱਤੇ ਵਿਖਾਉਣ ਡਿਆ। ਪਟਵਾਰੀ ਸਾਰੇ ਇਕੱਠੇ ਹੋ ਕੇ ਆ ਮੈਨੂੰ ਵੀ ਮੰਗ ਪੱਤਰ ਦਿੱਤਾ ਇਹਨਾਂ ਨੇ। ਇਹ ਉੱਥੇ ਜਾ ਕੇ ਤੇ ਇਹਨਾਂ ਦਾ ਜਿਹੜਾ ਸਿੰਚਾਈ ਮੰਤਰੀ ਆ, ਰੋਬੋਟ ਜਿਹਾ ਰੱਖਿਆ ਇਹਨੇ, ਉਹ ਸੁੱਚ ਨੱਪਦਾ ਉਹਦਾ, ਮਤਲਬ ਜਿੱਧਰ ਨੂੰ ਰਿਮੋਟ ਚਲਾਉਂਦਾ ਉੱਧਰ ਨੂੰ ਉਹ ਤੁਰਿਆ ਜਾਂਦਾ। ਕੀ ਨਾਂ ਉਹਦਾ, ਜੌੜਾ ਘਰ ਕੇ ਕੀ ਜੌੜਾ ਮਾਜਰਾ, ਹਨਾ, ਉਹਨੂੰ ਇਹਨੇ ਮੰਤਰੀ ਬਣਾਇਆ। ਇਹਨਾਂ ਜਾ ਕੇ ਉਹਨੂੰ ਅਸਲੀਅਤ ਦੱਸੀ, ਉਹ ਮੰਨਿਆ ਵੀ ਕਿ ਯਾਰ ਬਹੁਤ ਗਲਤ ਹੈ, ਤੁਹਾਡੀ ਚਾਰਜ ਸ਼ੀਟ ਵੀ ਗਲਤ ਹੈ। ਉਹਨੂੰ ਇਹਨਾਂ ਅਸਲੀਅਤ ਦੱਸੀ। ਉਹਨੇ ਜਦੋਂ ਆਪਣੇ ਮਹਿਕਮੇ ਦੇ ਸੈਕਟਰੀ ਨਾਲ ਗੱਲ ਕੀਤੀ ਹੈ, ਕ੍ਰਿਸ਼ਨ ਕੁਮਾਰ ਹੋਣਾਂ ਨਾਲ, ਇਹ ਬੜੇ ਤੇਜ਼ ਤਰਾਰ ਸੈਕਟਰੀ ਨੇ, ਤੇ ਅੱਗੋਂ ਜੌੜਾ ਮਾਜਰਾ ਸਾਹਿਬ ਨੂੰ ਗੱਲ ਹੀ ਨਹੀਂ ਆਈ। ਤੁਸੀਂ ਅਫਸਰ ਵੀ ਉਹ ਲਾ ਦਿੱਤਾ ਜਿਹੜਾ ਹਰਿਆਣੇ ਨਾਲ ਸੰਬੰਧਿਤ ਹੈ, ਕ੍ਰਿਸ਼ਨ ਕੁਮਾਰ, ਉਹ ਹਰਿਆਣੇ ਤੋਂ ਮਹਿੰਦਰਗੜ੍ਹ ਤੋਂ ਸੰਬੰਧ ਜਿਹੜਾ ਰੱਖਦੇ ਨੇ। ਮੈਂ ਫਿਰ ਆਪਣੀ ਗੱਲ ਦੁਹਰਾਉਣਾ ਕਿ ਮੈਨੂੰ ਉਹਦੀ ਇਮਾਨਦਾਰੀ ਤੇ ਕੋਈ ਉਹਨਾਂ ਦੀ ਤੇ ਸ਼ੱਕ ਨਹੀਂ, ਪੜ੍ਹ ਲਿਖ ਕੇ ਉਹ ਅਫਸਰ ਬਣੇ ਨੇ, ਪਰ ਉਹਨਾਂ ਦਾ ਦਰਦ ਕਿਤੇ ਨਾ ਕਿਤੇ ਕਰਮ ਭੂਮੀ ਨੂੰ ਛੱਡ ਕੇ ਤੇ ਜਨਮ ਭੂਮੀ ਦੇ ਪ੍ਰਤੀ ਜਿਹੜਾ ਜਾਗ ਗਿਆ ਵੀ ਮੈਂ ਆਪਣੇ ਜਿੱਥੇ ਮੈਂ ਪੈਦਾ ਹੋਇਆ ਵਾਂ ਉੱਥੇ ਮੈਂ ਕੋਈ ਨਾ ਕੋਈ ਜਿਹੜਾ ਫਾਇਦਾ ਪਹੁੰਚਾਉਣ ਦੀਆਂ ਗੱਲਾਂ ਕਰਾਂ। ਤੂੰ ਤੇ ਪੰਜਾਬ ਦਾ ਪੁੱਤ ਆ ਨਾ ਭਗਵੰਤ ਮਾਨ। ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਭਗਵੰਤ ਮਾਨ, ਕਿ ਜੇ ਤੇ ਇਹ ਅਣਗਹਿਲੀ ਨਾ ਹੋਇਆ ਤੇ ਇਹਦੇ ਉੱਤੇ ਸਪਸ਼ਟੀਕਰਨ ਦੇ, ਤੇ ਜੇ ਤੂੰ ਜਾਣ ਬੁੱਝ ਕੇ ਕੀਤਾ ਤੇ ਫਿਰ ਮੈਂ ਇਹ ਕਹਿ ਕੇ ਤੈਨੂੰ ਜ਼ਰੂਰ ਸਮਾਪਤੀ ਕਰੂੰਗਾ ਵੀ ਤੇਰੇ ਲਈ ਲੱਖ ਲਾਹਨਤ ਆ ਜੇ ਤੂੰ ਜਾਣ ਬੁੱਝ ਕੇ ਕੇਂਦਰ ਦੇ ਹੱਥਾਂ 'ਚ ਖੇਡ ਰਿਹਾ, ਨਾਲ ਦੇ ਸੂਬਿਆਂ ਦੇ ਵਿੱਚ ਆਪਣੀ ਪਾਰਟੀ ਨੂੰ ਮਤਲਬ ਤਗੜਾ ਕਰਨ ਲਈ ਜੇ ਤੂੰ ਸਾਜ਼ਿਸ਼ ਕਰ ਰਿਹਾ, ਫਿਰ ਤੇਰੇ ਲਈ ਮੈਂ ਇੱਕ ਗੱਲ ਕਹੂੰਗਾ ਵੀ ਪਿੱਪਲੀ ਦੇ ਪੱਤਿਆ ਓਏ, ਕਾਹਦੀ ਖੜ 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 ਲਾਈ ਹੋਈ ਹੈ। ਭਗਵੰਤ ਮਾਨ ਨੂੰ ਇੰਨਾ ਪੁੱਛਦੇ, ਜ਼ਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਕਿਹੜੇ ਇਨਕਲਾਬ ਦੀਆਂ ਤੂੰ ਗੱਲਾਂ ਕਰਦਾ? ਗੱਲਾਂ ਤੇ ਕੀਤੀਆਂ ਸੀ ਇਨਕਲਾਬ ਦੀਆਂ, ਗੱਲਾਂ ਤੇ ਕੀਤੀਆਂ ਸੀ ਆਪਣੇ ਹੱਕ ਸੱਚ ਲੈਣ ਦੀਆਂ। ਤੁਸੀਂ ਪੰਜਾਬ ਹੀ ਲੁਟਾ ਦੇਣ ਲੱਗੇ ਹੋ। ਕਿਹੋ ਜਿਹਾ ਰੰਗਲਾ ਪੰਜਾਬ ਹੈ? ਮੈਂ ਤੈਨੂੰ ਕਹਿੰਦਾ ਫਿਰ ਬੋਰਡਾਂ ਤੇ ਲਿਖ, ਕੰਗਲਾ ਪੰਜਾਬ ਹੈ।
ਤੇ ਮੈਂ ਇਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੇਰੇ ਬਾਰੇ ਨਾ ਮਾਣਕ ਸਾਹਿਬ ਨੇ ਬਹੁਤ ਖੂਬ ਲਿਖਿਆ ਕਿ ਡੰਗਰ ਰੱਸਾ ਚੱਬਣੋਂ ਨਾ ਰੋਕਿਆਂ ਹਟਦੇ, ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ, ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ।
ਕੀ ਜਿਹੜੇ ਤੁਸੀਂ ਬੋਰਡ ਲਾਈ ਸੀ, ਜਿਹੜੀ ਫੜ ਮਾਰੀ ਸੀ, ਉਹਨੂੰ ਸੱਚ ਸਾਬਤ ਕਰਨ ਦੇ ਲਈ ਤੁਸੀਂ ਪਟਵਾਰੀਆਂ ਤੋਂ ਇਹ ਗਲਤ ਆ ਜਿਹੜਾ ਰਿਕਾਰਡ ਬਣਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜਾਂ ਫਿਰ ਤੁਸੀਂ ਅੰਦਰੋਂ ਅੰਦਰੀ ਯਾਰੀ ਪੰਜਾਬ ਤੋਂ ਬੇਮੁਖ ਹੋ ਕੇ ਕਿਸੇ ਹੋਰ ਨਾਲ ਨਿਭਾ ਰਹੇ ਹੋ? ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਪੰਜਾਬੀ ਜ਼ਰੂਰ ਚਾਹਣਗੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪੰਜਾਬ ਹਿਤੈਸ਼ੀ ਹੋਣ ਦਾ ਦਾਅਵਾ ਕਰਨ ਵਾਲੇ, ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕਰਨ ਵਾਲੇ ਲੱਗਦਾ ਹੁਣ ਪੰਜਾਬ ਦੇ ਪਾਣੀਆਂ ਦੇ ਨਾਲ ਵੱਡੀ ਸਾਜ਼ਿਸ਼ ਕਰ ਰਹੇ ਨੇ। ਸੰਕੇਤ ਦੇ ਰਹੇ ਨੇ ਇਹ ਕਿ ਸ਼ਾਇਦ ਪੰਜਾਬ ਦਾ ਪਾਣੀ ਹੁਣ ਹਰਿਆਣੇ ਨੂੰ ਦੇਣ ਦੀ ਤਿਆਰੀ ਆ। ਇਹ ਅਸੀਂ ਨਹੀਂ ਕਹਿੰਦੇ, ਇਹ ਆ ਪੇਪਰ ਕਹਿੰਦੇ ਨੇ ਜਿਹੜੇ ਨਹਿਰੀ ਪਟਵਾਰੀਆਂ ਨੇ ਜਿਹੜਾ ਇਹ ਇੱਕ ਰਿਕਾਰਡ ਦਿੱਤਾ। ਨਹਿਰੀ ਪਟਵਾਰੀਆਂ ਨੇ ਪਿਛਲੇ 2-4 ਮਹੀਨਿਆਂ ਦੇ ਵਿੱਚ ਜੋ ਵੀ ਹੋਇਆ, ਤਾਂ ਨਹਿਰੀ ਪਟਵਾਰੀ ਇਸ ਬਾਰੇ ਆਖ ਰਹੇ ਨੇ, ਨਹਿਰੀ ਵਿਭਾਗ ਆਖ ਰਿਹਾ ਕਿ ਜੋ ਉਹਨਾਂ ਤੋਂ ਜ਼ਬਰਦਸਤੀ ਜਿਸ ਤਰ੍ਹਾਂ ਕਰਵਾਇਆ ਜਾ ਰਿਹਾ, ਕਿ ਕਿਹਦੇ ਨਾਲ ਇਹ ਵਫਾਦਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪੰਜਾਬ ਸਰਕਾਰ ਦੇ ਵੱਲੋਂ। ਤਾਂ ਇਸ ਸਾਰੇ ਮਸਲੇ ਤੇ ਅੱਜ mandeep singh manna ਵੀ ਬੋਲੇ ਨੇ, ਪੂਰੀ ਡਿਟੇਲ ਦੇ ਵਿੱਚ ਉਹ ਇਸ ਮਸਲੇ ਤੇ ਬੋਲੇ ਨੇ। ਤਾਂ ਇੱਕ ਵਾਰ ਫਿਰ ਉਹ ਮੇਰੇ ਨਾਲ ਨੇ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਸਵਾਗਤ ਹੈ ਬਾਈ ਜੀ ਅੱਖਰ ਤੁਹਾਨੂੰ।
ਧੰਨਵਾਦ ਗਗਨ ਤੁਹਾਡਾ ਬਹੁਤ ਬਹੁਤ ਤੇ akhar channel ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਾਈ ਜੀ, ਜਿਸ ਤਰ੍ਹਾਂ ਮੈਂ ਤੁਹਾਡੀ ਵੀਡੀਓ ਦੇਖੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸੰਪਰਕ ਕੀਤਾ, ਉਸ ਵੀਡੀਓ ਦੇ ਵਿੱਚ ਤੁਸੀਂ ਪੂਰੀ ਡਿਟੇਲ ਦਿੱਤੀ ਕਿ ਕਿਸ ਤਰ੍ਹਾਂ ਨਹਿਰੀ ਪਟਵਾਰੀਆਂ ਤੋਂ ਧੱਕੇ ਦੇ ਨਾਲ ਇੱਕ ਰਿਕਾਰਡ ਬਣਵਾਇਆ ਜਾ ਰਿਹਾ। ਉਹ ਰਿਕਾਰਡ ਇਹ ਕਿ ਇਹ ਰਿਕਾਰਡ ਬਣਾ ਦਿਓ ਜੀ ਕਿ ਪੰਜਾਬ ਦੇ ਖੇਤਾਂ ਤੱਕ 100% ਖੇਤਾਂ ਤੱਕ ਪੰਜਾਬ ਦੇ ਤੱਕ ਪਾਣੀ ਪਹੁੰਚ ਗਿਆ। ਇਹਦਾ ਮਕਸਦ ਸ਼ੱਕੀ ਨਹੀਂ ਲੱਗਦਾ?
ਗਗਨ, ਪਹਿਲਾਂ ਤੇ ਤੁਸੀਂ ਜੋ ਕਿਹਾ ਮੈਂ ਉਹਦੇ ਬਾਰੇ ਇੱਕ ਗੱਲ ਕਵਾਂ ਕਿ ਬਹੁਤ ਥਾਵਾਂ ਦੇ ਉੱਤੇ ਬੋਰਡ ਤੇ ਬਹੁਤ ਥਾਵਾਂ ਦੇ ਉੱਤੇ ਇਹਨਾਂ ਦੇ ਸਾਈਨ ਲਗਾਏ ਜਾਂਦੇ ਨੇ, ਜਿਹਨੂੰ ਆਪਣਾ ਮਾਰਕ ਦੱਸਿਆ ਜਾਂਦਾ ਵੀ ਰੰਗਲਾ ਪੰਜਾਬ। ਹੁਣ ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦਾ ਵੀ ਆਹ ਜਿਹੜੀਆਂ ਤੁਹਾਡੀਆਂ ਸਾਜ਼ਿਸ਼ਾਂ ਨੇ, ਇਹਦੇ ਨਾਲ ਤੇ ਹੁਣ ਪੰਜਾਬ ਨੂੰ ਤੂੰ ਲਿਖਦੇ ਕੰਗਲਾ ਪੰਜਾਬ, ਵੀ ਇਹ ਤੇ ਕੰਗਾਲ ਹੋਣ ਦੇ ਕੰਢੇ ਦੇ ਉੱਤੇ ਜਿਹੜਾ ਤੁਸੀਂ ਲੈ ਕੇ ਆਏ ਹੋ। ਜੇ ਗੱਲ ਆਪਾਂ ਪੂਰੀ ਤਸੱਲੀ ਨਾਲ ਕਰੀਏ ਨਾ ਵੀ ਪੰਜਾਬ ਨੂੰ ਤਾਂ ਕੱਲਾ ਮਾਰਨ ਵਾਲਾ ਨਹੀਂ ਹੈਗਾ, ਜਿਹੜਾ ਜਿਹੜਾ ਕੁਰਸੀ ਤੇ ਬਹਿੰਦਾ, ਜਿਹਨੂੰ ਜਿਹਨੂੰ ਕੁਰਸੀ ਦਾ ਲਾਲਚ ਪੈਂਦਾ, ਉਹੀ ਪੰਜਾਬ ਨੂੰ ਮਾਰਨਾ ਸ਼ੁਰੂ ਕਰ ਦਿੰਦਾ। ਤੇ ਪੰਜਾਬ ਤੇ ਚਲੋ ਪਤਾ ਨਹੀਂ ਕਿਹੜੀ ਗੁਰੂ ਮਹਾਰਾਜ ਦੀ ਕਿਰਪਾ ਵਾ ਵੀ ਕਿੰਨਾ ਕੁ ਚਿਰ ਇਹਨੂੰ ਬਚਾ ਲੈਣਗੇ, ਜਦੋਂ ਹਾਕਮ ਹੀ ਸਾਡੇ ਇਸ ਤਰ੍ਹਾਂ ਦੇ ਹੋ ਗਏ। ਉਹ ਕਹਿੰਦੇ ਆ ਨਾ ਕਿ ਦਸ਼ਮੇਸ਼ ਤੇਰੀ ਕੌਮ ਤੇ ਝੁੱਲੀਆਂ ਬਥੇਰੀਆਂ, ਬਚਦੇ ਰਹੇ ਆ ਸਿਰ ਉੱਤੇ ਰਹਿਮਤਾਂ ਨੇ ਤੇਰੀਆਂ, ਲਿਖਿਆ ਜੋ ਡਾਢਾ ਧੁਰ ਤੋਂ ਮੁਕੱਦਰ ਨੇ ਮਾਰਿਆ, ਦੁਸ਼ਮਣ ਨੇ ਮਾਰਿਆ ਕਦੇ ਰਹਿਬਰ ਨੇ ਮਾਰਿਆ। ਮਤਲਬ ਤੁਸੀਂ ਜਿਹੜੇ ਸਾਡੇ ਰਹਿਬਰ ਬਣਦੇ ਉਹੀ ਮਾਰਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਨੇ ਇੱਕ ਨਹਿਰੀ, ਸਾਡੀ ਲੜਾਈ ਕਿੱਡੀ ਵੱਡੀ ਚੱਲ ਰਹੀ ਹੈ SYL ਦੇ ਵਿੱਚ, ਜਿਹੜੀ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਹੈ ਵੀ ਸਤਲੁਜ ਯਮੁਨਾ ਜਿਹੜੀ ਲਿੰਕ ਨਹਿਰ ਹੈ ਉਹ ਨਹੀਂ ਬਣਨੀ ਚਾਹੀਦੀ, ਪੰਜਾਬ ਕੋਲ ਪਾਣੀ ਨਹੀਂ ਹੈਗਾ। ਅੱਜ ਤੋਂ 6-8 ਮਹੀਨੇ ਪਹਿਲਾਂ ਸਰਕਾਰ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ ਕਿ ਪੰਜਾਬ 'ਚ 100% ਜਿਹੜੇ ਖਾਲ ਉਹ ਪਾ ਦਿੱਤੇ ਗਏ ਆ।
ਔਰ ਉਹ ਪਟਵਾਰੀਆਂ ਕੋਲੋਂ ਅਫਸਰਾਂ ਨੇ ਦਬਾਅ ਪਵਾ ਕੇ ਲਿਖਾ ਲਿਆ ਸੀ। ਕਿਤੇ ਕਈਆਂ ਥਾਵਾਂ ਤੇ ਮੇਰੇ ਦੇਖਣ ਨੂੰ ਇਹ ਵੀ ਆਇਆ ਕਿ ਕਿਸਾਨਾਂ ਨੇ ਉਦੋਂ ਮਤਲਬ ਖਾਲ ਪਵਾ ਲਏ, ਜਿੱਥੇ ਤੇ ਸਰਕਾਰੀ ਖਾਲ ਆ ਉੱਥੇ ਤੇ ਕੋਈ ਦਿੱਕਤ ਨਹੀਂ, ਕਈਆਂ ਥਾਵਾਂ ਤੇ ਸਰਕਾਰੀ ਖਾਲ ਹੀ ਨਹੀਂ ਹੈਗਾ। ਸਾਰੇ ਨਕਸ਼ੇ ਤੁਹਾਨੂੰ ਮੈਂ ਵਿਖਾਉਣ ਲੱਗਾ। ਔਰ ਉਹਨਾਂ ਥਾਵਾਂ ਦੇ ਉੱਤੇ ਤਰਲੇ ਮਿੰਨਤਾਂ ਕਰਕੇ ਸਰਕਾਰ ਦੇ ਦਬਾਅ ਹੇਠ ਉਹ ਖਾਲ ਮੁੜ ਕੇ ਉਹਨਾਂ ਵਾਹ ਦਿੱਤੇ, ਮਤਲਬ ਉਹਦੇ ਉੱਤੇ ਆਪਣੀ ਫਸਲ ਜਿਹੜੀ ਬੀਜ ਲਈ। ਉਹ ਵੀ ਇਹਨਾਂ ਕੋਲੋਂ ਹੁਣ ਨਵੀਂ ਚਿੱਠੀ ਜਿਹੜੀ ਦਿੱਤੀ ਗਈ, ਪਹਿਲਾਂ ਤੇ ਇਹਨਾਂ ਮਾਰਕਾ ਮਾਰ ਲਿਆ ਵੀ ਅਸੀਂ ਜਿਹੜੇ 100% ਖਾਲ ਪਾ ਦਿੱਤੇ ਆ, ਪਾਣੀ ਜਿਹੜਾ ਪਹੁੰਚ ਰਿਹਾ, ਪਾਣੀ ਜਿਹਨੂੰ ਕਹਿੰਦੇ ਪਹੁੰਚ ਰਿਹਾ।
ਟੇਲਾਂ ਤੇ ਪਾਣੀ ਜਿਹਨੂੰ ਕਹਿੰਦੇ ਨੇ
ਹੁਣ ਇਹਨਾਂ ਨੇ ਪਟਵਾਰੀਆਂ ਨੂੰ ਇੱਕ WhatsApp ਦੇ ਉੱਤੇ ਮੈਸੇਜ ਫਰਮਾਨ ਜਾਰੀ ਕੀਤਾ, ਜਿਹੜੇ ਕ੍ਰਿਸ਼ਨ ਕੁਮਾਰ ਸੈਕਟਰੀ ਨੇ। ਚਲੋ ਮੈਂ ਉਸ ਬੰਦੇ ਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕਰਦਾ, ਹਨਾ, ਬਿਨਾਂ ਵਜ੍ਹਾ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਣੇ ਚਾਹੀਦੇ। ਉਹਨਾਂ ਵੱਲੋਂ ਇੱਕ ਪਹਿਲੀ ਗੱਲ, WhatsApp ਕੋਈ ਮਤਲਬ ਅਥੈਂਟਿਕ ਥੋੜ੍ਹੀ ਹੈ ਕਿ ਯਾਰ ਤੁਸੀਂ ਇਹਦੇ ਉੱਤੇ ਫਰਮਾਨ ਜਾਰੀ ਕਰ ਦਿਓ ਤਾਂ ਤੁਹਾਡਾ ਬੱਚਾ ਵੀ ਫੜ ਕੇ, ਕੋਈ ਵੀ ਫੜ ਕੇ ਮਤਲਬ ਲਿਖ ਸਕਦਾ ਹੈ।
ਇਹ ਤਾਂ ਵੈਸੇ ਹੀ ਮਨਾਹੀ ਹੈ ਬਾਈ ਇਸ ਡਿਪਾਰਟਮੈਂਟ ਦੇ ਵਿੱਚ।
ਔਰ ਉਹਦੇ ਉੱਤੇ ਫਰਮਾਨ ਜਾਰੀ ਕੀਤਾ, ਕਿਉਂਕਿ ਲਿਖਤੀ ਕਰਦੇ ਤੇ ਘਿਰ ਜਾਣਾ ਸੀਗਾ ਉਹਦੇ ਵਿੱਚ। WhatsApp ਦੇ ਉੱਤੇ ਫਰਮਾਨ ਜਾਰੀ ਕਰ ਦਿੱਤਾ ਕਿ 100% ਆਬਪਾਸ਼ੀ ਦਿਖਾਈ ਜਾਵੇ। ਆਬਪਾਸ਼ੀ ਦਾ ਮਤਲਬ ਹੈ ਵੀ ਆਬ ਪਾਣੀ, ਪੰਜ ਆਬ ਜਿਹਨੂੰ ਕਹਿੰਦੇ, ਪੰਜਾਂ ਦਰਿਆਵਾਂ ਦੀ ਧਰਤੀ, ਵੀ 100% ਪਾਣੀ ਜਿਹੜਾ ਉਹ ਉੱਥੇ ਪਹੁੰਚਣ ਲੱਗ ਪਿਆ। ਔਰ 100% ਆਬਪਾਸ਼ੀ ਦਾ ਮਤਲਬ ਪਤਾ ਕੀ ਸਮਝਦੇ ਹੋ? ਇਹਦੇ ਸਿੱਟੇ ਸੋਚੇ ਸਰਕਾਰ ਨੇ ਵੀ ਕੀ ਨਿਕਲਣਗੇ? ਆਹ ਡਿਟੇਲ ਸਾਰੀ ਮੈਂ ਇਕੱਠੀ ਕੀਤੀ ਹੈ। ਇਹਦੇ ਰਿਪੋਰਟਾਂ ਅੱਗੋਂ ਜਿਹੜੀਆਂ ਤੁਸੀਂ ਬਣਾ ਦੋਗੇ 100% ਦੀਆਂ, ਉਹਦੇ ਨੁਕਸਾਨ ਕੀ ਹੋਣੇ ਨੇ? 100% ਫੇਕ ਰਿਪੋਰਟ ਜਿਹੜੀ ਬਣਾਉਣ ਦਾ ਵੀ ਪਾਣੀ ਪਹੁੰਚ ਗਿਆ, ਇਹ ਜਿਹੜਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਸੁਪਰੀਮ ਕੋਰਟ 'ਚ ਹੋਣਾ। ਔਰ ਮੈਂ ਮਤਲਬ ਕਹਿੰਦਾ ਕਿ ਪਟਵਾਰੀਆਂ ਨੂੰ ਕਿ ਯਾਰ ਤੁਸੀਂ ਪਹਿਲਾਂ ਵੀ ਜਦੋਂ ਰਿਪੋਰਟਾਂ ਬਣਾਈਆਂ, ਉਹ ਨਹੀਂ ਸੀ ਕਰਨੀਆਂ ਚਾਹੀਦੀਆਂ ਵੀ 100% ਜਿਹੜੇ ਖਾਲ ਪੈ ਗਏ ਨੇ। ਕੀ ਤੁਹਾਡੇ ਤੇ ਦਬਾਅ ਪਿਆ? ਸਰਕਾਰ ਕਿਉਂਕਿ ਬੋਰਡਾਂ ਦੇ ਸਿਰ ਤੇ ਚੱਲਦੀ ਆ। ਹੁਣ ਜਾਂ ਤੇ ਇਹਨਾਂ ਦਾ ਜ਼ਮੀਰ ਜਾਗ ਗਿਆ ਵੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ, ਤੇ ਜਾਂ ਇਹਨਾਂ ਨੂੰ ਕਿਤੇ ਡਰ ਸਤਾਉਣ ਲੱਗ ਪਿਆ ਵੀ ਜੇ 100% ਦਿਖਾ ਦਿੱਤਾ, ਅੱਗੇ ਜਾਂਦਾ ਨਾ ਹੋਇਆ ਤੇ ਇਹ ਜਿਹੜਾ ਸਾਡੇ ਉੱਤੇ ਕੱਲ੍ਹ ਨੂੰ ਕਾਰਵਾਈ ਹੋਣੀ ਸ਼ੁਰੂ ਹੋ ਜਾਣੀ ਆ। ਇਹ ਨਾਦਰਸ਼ਾਹੀ ਫਰਮਾਨ ਦੇ ਖਿਲਾਫ, ਤਾਨਾਸ਼ਾਹੀ ਫਰਮਾਨ ਸੀਗਾ ਜਿਹੜਾ, ਉਹਦੇ ਖਿਲਾਫ ਜਦੋਂ ਇਹਨਾਂ ਨੇ ਇਨਕਾਰੀ ਕੀਤੀ ਵੀ ਪੰਜਾਬ 'ਚ ਇੰਨਾ ਪਾਣੀ ਪਹੁੰਚ ਨਹੀਂ ਰਿਹਾ, ਸਿਰਫ 15, 20, 20% ਪਾਣੀ ਜਾ ਰਿਹਾ ਵਾ, ਤੇ 100% ਕਿੱਦਾਂ ਲਿਖਾਵਾਂਗੇ? ਜਦੋਂ ਇਹਨਾਂ ਦੇ ਪ੍ਰਧਾਨ ਨੇ ਇਹਦੇ ਖਿਲਾਫ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਆਹ ਨੂੰ ਮੁਅੱਤਲ ਕਰ ਦਿੱਤਾ ਗਿਆ। ਆਹ ਉਹਦੀ ਚਿੱਠੀ ਆ, ਮੈਂ ਤੁਹਾਨੂੰ ਵੀ ਇਹਦੀ ਕਾਪੀ ਇੱਕ ਦੇ ਦਿੰਦਾ ਵਾਂ। ਉਹਦੀ ਮੁਅੱਤਲੀ ਕਰਕੇ ਤੇ ਉਹਨੂੰ ਦੂਰ ਕਿਤੇ ਬਠਿੰਡੇ ਤੋਂ ਸ਼ਾਹਪੁਰ ਕੰਡੀ ਜਿਹੜਾ ਉਹ ਬਦਲ ਦਿੱਤਾ ਗਿਆ। ਇਹ ਸਾਰੇ ਹੁਕਮ ਜਿਹੜੇ ਕੀਤੇ ਗਏ, ਸੈਕਟਰੀ ਜਿਹੜੇ ਕ੍ਰਿਸ਼ਨ ਕੁਮਾਰ ਨੇ ਉਹਨਾਂ ਵੱਲੋਂ ਕੀਤੇ ਗਏ। ਮੈਂ ਤੇ ਕਹਿੰਦਾ ਕਿ ਆਪਣੀ ਆਵਾਜ਼ ਚੁੱਕਣਾ ਵੀ ਗੁਨਾਹ ਵਾ। ਤੁਸੀਂ ਕਹਿੰਦੇ ਸੀਗੇ ਵੀ ਮੋਦੀ ਜਿਹੜਾ ਉਹ ਮੀਡੀਆ ਦੇ ਉੱਤੇ ਕਿਸੇ ਨੂੰ ਚੱਲਣ ਨਹੀਂ ਦਿੰਦਾ, ਬਾਦਲ ਨਹੀਂ ਚੱਲਣ ਦਿੰਦੇ, ਕੈਪਟਨ ਨਹੀਂ ਚੱਲਣ ਦਿੰਦੇ, ਸਾਨੂੰ ਸਿਰਫ ਸੋਸ਼ਲ ਮੀਡੀਆ ਦਾ ਸਹਾਰਾ। ਤੁਸੀਂ ਤੇ ਸੋਸ਼ਲ ਮੀਡੀਆ ਦੀ ਵੀ ਰੀਚ ਘਟਾਤੀ, ਮਤਲਬ ਉਹਦੇ ਉੱਤੇ ਵੀ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਕਿਹੜੀ ਇਹ ਆਜ਼ਾਦੀ ਹੈ ਯਾਰ? ਤੁਸੀਂ ਤੇ ਅੰਗਰੇਜ਼ਾਂ ਨੂੰ ਵੀ ਟੱਪ ਗਏ। ਉਹ ਕਹਿੰਦੇ ਆ ਨਾ, ਨਾ ਤੜਪਨੇ ਕੀ ਇਜਾਜ਼ਤ ਹੈ ਨਾ ਫਰਿਆਦ ਕੀ, ਘੁੱਟ ਘੁੱਟ ਕੇ ਮਰ ਜਾਓ, ਯਹੀ ਮਰਜ਼ੀ ਹੈ ਮੇਰੇ ਸਯਾਦ ਕੀ। ਔਰ ਅੱਗੇ ਦੱਸਾਂ ਮੈਂ ਭਗਵੰਤ ਮਾਨ ਨੂੰ, ਮੇਰਾ ਕਿਸਾਨੀ ਨਾਲ ਵਾਹ ਨਹੀਂ, ਮੈਂ ਪਹਿਲੀ ਚੀਜ਼ ਦੱਸਾਂ, ਮਤਲਬ ਮੈਨੂੰ ਦਰਦ ਲੱਗਦਾ ਕੋਈ ਵੀ ਹੋਵੇ, ਚਾਹੇ ਕਿਸਾਨ ਆ, ਚਾਹੇ ਕੋਈ ਮਤਲਬ ਮਜ਼ਦੂਰ ਆ, ਚਾਹੇ ਕਿਸੇ ਵੀ ਫੀਲਡ ਦਾ ਕੋਈ ਮਤਲਬ ਭਾਵੇਂ ਜੁੱਤੀਆਂ ਗੰਢਣ ਵਾਲਾ ਹੋਵੇ, ਚਾਹੇ ਕੱਪੜੇ ਪ੍ਰੈਸ ਕਰਨ ਵਾਲਾ ਹੋਵੇ, ਜਿੱਥੇ ਕਿਸੇ ਨਾਲ ਧੱਕਾ ਜਾਂ ਜਦੋਂ ਵੀ ਹੈ, ਆਪਣੇ ਕੋਲ ਨਹੀਂ ਰਿਹਾ ਜਾਂਦਾ। ਔਰ ਮੈਂ ਇਹਨੂੰ ਕਹਿਣਾ ਚਾਹੁੰਦਾ, ਤੂੰ ਕਿਸਾਨ ਦਾ ਪੁੱਤ ਹੈ ਨਾ, ਅਸਲ ਦੇ ਵਿੱਚ 17 ਤੋਂ 20% ਪਾਣੀ ਜਿਹੜਾ ਖੇਤਾਂ ਨੂੰ ਲੱਗ ਰਿਹਾ, ਉਹ ਰਾਜੇਵਾਲ ਸਾਹਿਬ ਵੀ ਬੋਲੇ, ਖਹਿਰਾ ਵੀ ਬੋਲੇ, ਔਰ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਬੋਲੇ ਆ ਵੀ 17 ਤੋਂ 20% ਜਿਹੜਾ ਪਾਣੀ ਲੱਗ ਰਿਹਾ, ਜੇ 100% ਪਾਣੀ ਲੱਗਣਾ ਵਾ ਸਾਰੇ ਪੰਜਾਬ ਨੂੰ, ਤੇ ਜਿੰਨਾ ਪੰਜਾਬ ਕੋਲ ਪਾਣੀ ਆ ਨਾ, ਉਹਦੇ ਤੋਂ 400 ਗੁਣਾ ਜ਼ਿਆਦਾ ਪਾਣੀ ਚਾਹੀਦਾ ਪੰਜਾਬ ਨੂੰ। ਤੇ ਉਹ ਪਾਣੀ ਹੈਗਾ ਵਾ? ਪਾਣੀ ਤੇ ਤੇਰਾ ਅਗਲੇ ਲੁੱਟ ਕੇ ਖਾਣ ਨੂੰ ਤਿਆਰ ਬੈਠੇ ਨੇ। 100% ਜਿਹੜੀ ਆਬਪਾਸ਼ੀ ਦਿਖਾਉਣ ਦਾ ਨੁਕਸਾਨ ਪਤਾ ਕੀ ਆ? ਉਹ ਕੇਸ ਜਿਹੜਾ ਇਹਨਾਂ 100% ਆਬਪਾਸ਼ੀ ਦਿਖਾ ਦੇਣੀ ਆ, ਉਹੀ ਚੁੱਕ ਕੇ ਕਾਪੀ ਉਹਨਾਂ ਸੁਪਰੀਮ ਕੋਰਟ ਦੇ ਵਿੱਚ ਲਾ ਦੇਣੀ ਆ, ਔਰ ਉਹਦੇ ਬਿਹਾਫ ਦੇ ਉੱਤੇ ਸੁਪਰੀਮ ਕੋਰਟ ਨੇ ਫੈਸਲਾ ਦੇ ਦੇਣਾ ਵੀ ਤੁਹਾਡੇ ਤੇ ਕੱਲਾ ਕੱਲਾ ਜਿਹੜਾ ਖੇਤ ਨੂੰ ਪਾਣੀ ਲੱਗ ਰਿਹਾ, ਫਿਰ ਵਾਧੂ ਪਾਣੀ ਦੀ ਤੁਹਾਨੂੰ ਕੀ ਲੋੜ ਆ? ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਜਿਹੜੀ ਤੁਸੀਂ ਗੱਲ ਕੀਤੀ ਵੀ ਪੰਜਾਬ ਹੁਣ ਰੰਗਲਾ ਪੰਜਾਬ ਨਹੀਂਗਾ, ਇਹਨੂੰ ਲਿਖਿਆ ਕਰ ਬੋਰਡਾਂ ਦੇ ਉੱਤੇ ਕੰਗਲਾ ਪੰਜਾਬ ਆ, ਵੀ ਇਹ ਤੇ ਕੰਗਾਲ ਆ ਯਾਰ। ਨਾ ਪੰਜਾਬ ਕੋਲ ਵਪਾਰ ਬਚਿਆ, ਨਾ ਪੰਜਾਬ ਕੋਲ ਇੰਡਸਟਰੀ ਬਚੀ, ਬੱਚੇ ਇੱਥੋਂ ਜਵਾਨੀ ਬਾਹਰ ਜਾਈ ਜਾਂਦੀ ਆ, ਗੁਆਂਢੀ ਦੇਸ਼ਾਂ ਨਾਲ ਸਾਡਾ ਵਪਾਰ ਬੰਦ ਹੋ ਗਿਆ। ਤੇ ਇੱਕ ਸਾਡੇ ਕੋਲ ਸਰੋਤ ਪਾਣੀ ਸੀਗਾ ਕਿਸਾਨੀ ਲਈ, ਬਹੁਤੀ ਜਿਹੜਾ ਖਿੱਤਾ ਵਾ ਉਹ ਕਿਸਾਨੀ ਆ ਨਾ ਸਾਡਾ, ਤੂੰ ਉਹਨੂੰ ਵੀ ਜਿਹੜਾ ਖੁਆਉਣ ਦੇ ਉੱਤੇ ਤੁਸੀਂ ਤੁਲ ਗਏ। ਔਰ ਤੁਸੀਂ ਅਫਸਰ ਵੀ ਉਹ ਲਾ ਦਿੱਤਾ ਜਿਹੜਾ ਹਰਿਆਣੇ ਨਾਲ ਸੰਬੰਧਿਤ ਆ। ਕੱਲ੍ਹ ਮੈਂ ਕਿਸੇ ਕੋਲ ਡਿਟੇਲ ਪੁੱਛਦਾ ਸੀਗਾ ਉਹਨਾਂ ਦੀ, ਤੇ ਉਹ ਨੇ ਕ੍ਰਿਸ਼ਨ ਕੁਮਾਰ, ਉਹ ਹਰਿਆਣੇ ਤੋਂ ਮਹਿੰਦਰਗੜ੍ਹ ਤੋਂ ਸੰਬੰਧ ਜਿਹੜਾ ਰੱਖਦੇ ਨੇ। ਮੈਂ ਫਿਰ ਆਪਣੀ ਗੱਲ ਦੁਹਰਾਉਣਾ ਕਿ ਮੈਨੂੰ ਉਹਦੀ ਇਮਾਨਦਾਰੀ ਤੇ ਕੋਈ ਉਹਨਾਂ ਦੀ ਤੇ ਸ਼ੱਕ ਨਹੀਂ, ਪੜ੍ਹ ਲਿਖ ਕੇ ਉਹ ਅਫਸਰ ਬਣੇ ਨੇ, ਪਰ ਉਹਨਾਂ ਦਾ ਦਰਦ ਕਿਤੇ ਨਾ ਕਿਤੇ ਕਰਮ ਭੂਮੀ ਨੂੰ ਛੱਡ ਕੇ ਤੇ ਜਨਮ ਭੂਮੀ ਦੇ ਪ੍ਰਤੀ ਜਿਹੜਾ ਜਾਗ ਗਿਆ ਵੀ ਮੈਂ ਆਪਣੇ ਜਿੱਥੇ ਮੈਂ ਪੈਦਾ ਹੋਇਆ ਵਾਂ ਉੱਥੇ ਮੈਂ ਕੋਈ ਨਾ ਕੋਈ ਜਿਹੜਾ ਫਾਇਦਾ ਪਹੁੰਚਾਉਣ ਦੀਆਂ ਗੱਲਾਂ ਕਰਾਂ। ਤੂੰ ਤੇ ਪੰਜਾਬ ਦਾ ਪੁੱਤ ਆ ਨਾ ਭਗਵੰਤ ਮਾਨ ਆ, ਤੂੰ ਮਤਲਬ ਉਸ ਜ਼ਿਲ੍ਹੇ ਦੇ ਵਿੱਚੋਂ ਆ ਜਿੱਥੋਂ ਹਮੇਸ਼ਾ ਹੀ ਬਗਾਵਤ ਹੁੰਦੀ ਆ, ਜਿੱਥੋਂ ਹਮੇਸ਼ਾ ਹੀ ਵਿਦਰੋਹ ਦਾ ਜਿਹੜਾ ਮਤਲਬ ਉੱਠਦਾ ਵਾ, ਸਾਰਾ ਪੰਜਾਬ ਹਰ ਜੂਗਾ ਤੇ ਉਹ ਸੀਟ ਹਮੇਸ਼ਾ ਸਰਕਾਰ ਦੇ ਉਲਟ ਜਾਂਦੀ ਆ। ਤੂੰ ਉਸ ਮਤਲਬ ਜਿਹੜਾ ਜ਼ਿਲ੍ਹੇ ਦੀ ਅਗਵਾਈ ਕੀਤੀ ਆ, ਤੈਨੂੰ ਉਸ ਜ਼ਿਲ੍ਹੇ ਨੇ ਐਮਪੀ ਬਣਾਇਆ, ਤੇ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਕਿਹੜੇ ਇਨਕਲਾਬ ਦੀਆਂ ਤੂੰ ਗੱਲਾਂ ਕਰਦਾ? ਗੱਲਾਂ ਤੇ ਕੀਤੀਆਂ ਸੀ ਇਨਕਲਾਬ ਦੀਆਂ, ਗੱਲਾਂ ਤੇ ਕੀਤੀਆਂ ਸੀ ਆਪਣੇ ਹੱਕ ਸੱਚ ਲੈਣ ਦੀਆਂ। ਅਸਲ ਦੇ ਵਿੱਚ ਕਲਾਕਾਰ ਜਿਹੜਾ ਬੰਦਾ ਹੁੰਦਾ, ਆਪਾਂ ਗਗਨ ਜਦੋਂ ਮੂਵੀ ਦੇਖਣ ਜਾਂਦੇ ਆ ਨਾ, ਸਾਨੂੰ ਪਤਾ ਉਹ ਐਕਟਿੰਗ ਹੋ ਰਹੀ ਆ। ਜਿਹੜੇ ਬਹੁਤ ਇਮੋਸ਼ਨਲ ਲੋਕ ਹੁੰਦੇ, ਉਹਨਾਂ ਦੀ ਅੱਖਾਂ 'ਚ ਧਰ ਧਰ ਪਾਣੀ ਜਿਹੜਾ ਵਗਣਾ ਸ਼ੁਰੂ ਹੋ ਜਾਂਦਾ ਵੀ ਯਾਰ ਕੀ ਬਣ ਗਿਆ ਫਿਲਮ ਦੇ ਵਿੱਚ, ਸਾਨੂੰ ਤਾਂ ਪਤਾ ਕੁਛ ਨਹੀਂ, ਉਹਨਾਂ ਕੱਪੜੇ ਕੁੱਪੜੇ ਝਾੜ ਕੇ ਹੁਣੇ ਠੀਕ ਹੋ ਜਾਣਾ ਵਾ। ਉਹ ਕਲਾਕਾਰੀ ਇਹਨੇ ਵੀ ਵਿਖਾਈ, ਉਹ ਤੇ ਸਾਨੂੰ ਹੁਣ ਅਹਿਸਾਸ ਹੋਇਆ ਵੀ ਇਹ ਨਿਰੀ ਐਕਟਿੰਗ ਸੀਗੀ, ਇਨਕਲਾਬ ਵੀ ਝੂਠਾ ਸੀਗਾ, ਦਰਦ ਵੀ ਝੂਠਾ ਵਿਖਾਇਆ ਸਾਨੂੰ, ਤੇ ਜਿਹੜੇ ਅੱਥਰੂ ਆ ਉਹ ਵੀ ਝੂਠੇ ਵਿਖਾਏ। ਤੇ ਮੈਂ ਇਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੇਰੇ ਬਾਰੇ ਨਾ ਮਾਣਕ ਸਾਹਿਬ ਨੇ ਬਹੁਤ ਖੂਬ ਲਿਖਿਆ ਵੀ ਆਦਤ ਨਹੀਂ ਜਾਂਦੀ ਬੰਦੇ ਦੀ, ਤੂੰ ਹੁਣ ਵੀ ਸਾਨੂੰ ਝੂਠ ਮਾਰ ਮਾਰ ਕੇ, ਐਕਟਿੰਗ ਕਰ ਕਰਕੇ ਗੁੰਮਰਾਹ ਕਰਨ ਡਿਆ। ਉਹ ਕਹਿੰਦੇ ਆ ਕਿ ਡੰਗਰ ਰੱਸਾ ਚੱਬਣੋਂ ਨਾ ਰੋਕਿਆਂ ਹਟਦੇ, ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ, ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ। ਤੂੰ ਆਦਤਾਂ ਉਹ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ, ਗੁਜਰਾਤ ਪਹੁੰਚ ਗਿਆ ਤੇ ਉੱਥੇ ਅੱਥਰੂ ਸੁੱਟ ਲਏ ਗੁਜਰਾਤੀਆਂ ਲਈ, ਹਰਿਆਣੇ ਪਹੁੰਚ ਗਿਆ ਤੇ ਉੱਥੇ ਅੱਥਰੂ ਸੁੱਟ ਲਏ ਹਰਿਆਣਵੀਆਂ ਲਈ, ਤੇ ਗੱਲਾਂ ਕਰਦੇ ਆਪਾਂ ਪੰਜਾਬ ਦੇ ਸਕੇ ਆ। ਹੁਣ ਅਸਲੀਅਤ ਸੁਣ, ਮੈਂ ਇਹਨੂੰ ਕਹਿਣਾ, ਆਪਣੇ ਕੋਲ ਡਿਟੇਲ 'ਚ ਸਮਾਂ ਹੈਗਾ ਨਾ, ਮਤਲਬ ਪੰਜਾਬ ਦਾ ਬੜਾ ਗੰਭੀਰ ਇਸ਼ੂ ਆ, ਔਰ ਮੈਂ ਲੋਕਾਂ ਨੂੰ ਕਦੀ ਨਹੀਂ ਕਿਹਾ ਕਿ ਇਹਨੂੰ ਸੁਣੋ। ਮੈਂ ਜੋ ਬੋਲਦਾ ਵਾਂ, ਮੈਂ ਲੋਕਾਂ ਨੂੰ ਕਹਿੰਦਾ ਵੀ ਇਹਦੇ ਉੱਤੇ ਗੌਰ ਕਰੋ। ਜਿਹੜਾ ਵੀ ਬੰਦਾ ਇਹਦੇ ਉੱਤੇ ਬੋਲਦਾ, ਚਾਹੇ ਉਹ ਰਾਜੇਵਾਲ ਸਾਹਿਬ ਆ, ਚਾਹੇ ਉਹ ਖਹਿਰਾ, ਚਾਹੇ ਉਹ ਬਿਕਰਮ ਮਜੀਠੀਆ ਨੇ, ਇਹਦੇ ਤੇ ਗੌਰ ਫਰਮਾਓ, ਪੰਜਾਬ ਲੁੱਟਿਆ ਜਾਣਾ ਤੁਹਾਡਾ ਕਿ 100% ਜਿਹੜੇ ਤੂੰ ਬੋਰਡ ਲਵਾਏ ਖਾਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ। ਆਹ ਤੁਹਾਨੂੰ ਮੈਂ ਇੱਕ ਜਿਹੜੇ ਰਜਬਾਹੇ ਦੇ ਉੱਤੇ ਲੈ ਕੇ ਆਇਆ, ਜਿਹਨੂੰ ਸੂਆ ਕਹਿੰਦੇ ਆ। ਆਹ ਤੁਹਾਡੇ ਸਾਹਮਣੇ ਇਹਦੀ ਹਾਲਤ ਹੈਗੀ ਪਾਣੀ ਵਗਣ ਵਾਲੀ ਆ? ਤੁਹਾਡੇ ਕੈਮਰਾਮੈਨ ਨੇ ਹੁਣੇ ਇਹਨੂੰ ਦੇਖੇ ਜਾ ਕੇ, ਇਹਦੇ 'ਚੋਂ ਤੇ ਪਾਣੀ ਜਾ ਹੀ ਨਹੀਂ ਸਕਦਾ, ਮਤਲਬ ਇਹ ਪਾਣੀ ਇੱਥੋਂ ਵਗਣ ਯੋਗ ਹੀ ਨਹੀਂ ਹੈਗਾ, ਤੇ ਕਿੱਥੇ ਤੁਸੀਂ ਖੇਤਾਂ ਨੂੰ 100% ਪਾਣੀ ਲਾਉਣ ਦੀਆਂ ਗੱਲਾਂ ਕਰਦੇ ਹੋ? ਆਹ ਜ਼ਮੀਨੀ ਹਕੀਕਤ ਆ। ਮੈਂ ਅੱਗੇ ਇੱਕ ਐਗਜ਼ਾਮਪਲ ਦਵਾਂ ਤੁਹਾਨੂੰ, ਦਿੰਦਾ ਨਾ ਕਿ ਤੁਸੀਂ ਫਲਾਈਟ 'ਚ ਜਦੋਂ ਜਾਂਦੇ ਹੋ ਨਾ, ਤੇ ਏਅਰ ਹੋਸਟਸ ਆਉਂਦੀ ਆ ਤੁਹਾਡੇ ਕੋਲ, ਅਪਾਤਕਾਲ ਸਥਿਤੀ ਮੈਂ ਤੁਸੀਂ ਆਹ ਬੂਹਾ ਖੋਲਣਾ, ਇਧਰੋਂ ਡਿੱਗ ਪੈਣਾ, ਤੇ ਫਿਰ ਉਹ ਸਾਨੂੰ ਬਚਾਅ ਦਾ ਸਾਧਨ ਦੱਸਦੀ, ਤੇ ਸਾਨੂੰ ਪਤਾ ਵੀ ਜੇ ਡਿੱਗ ਪਏ ਤੇ ਥੱਲੇ ਜਾ ਕੇ ਤੇ ਮੌਤ ਹੀ ਆ, ਵੀ ਬਚਣਾ ਅਸੀਂ ਹੈ ਨਹੀਂਗੇ। ਤੇ ਬੋਰਡਾਂ ਦੇ ਉੱਤੇ ਤੂੰ ਆਹ ਸਾਨੂੰ ਸਾਡੀ ਜ਼ਿੰਦਗੀ ਵਿਖਾਉਣ ਡਿਆ ਤੇ ਆਹ ਵਿਖਾਉਣ ਡਿਆ। ਅਸਲੀਅਤ ਇਹ ਆ ਵੀ ਜ਼ਮੀਨੀ ਹਕੀਕਤ ਉਹ ਏਅਰ ਹੋਸਟਸ ਵਾਲੀ ਆ ਤੇ ਅਸਲੀਅਤ ਦੇ ਵਿੱਚ ਬੋਰਡਾਂ ਦੇ ਉੱਤੇ ਕੁਝ ਹੋਰ ਵਿਖਾਇਆ ਜਾਂਦਾ। ਦੂਜੀ ਗੱਲ ਮੈਂ ਕਹਾਂ ਕਿ ਬਹੁਤ ਵਾਹ ਵਾਹੀ ਤੁਸੀਂ ਬੋਰਡਾਂ ਦੇ ਉੱਤੇ ਲੈਣ ਡਏ ਹੋ। ਦੋ ਤਰੀਕੇ ਹੁੰਦੇ ਨੇ ਆਪਣਾ ਮੂੰਹ ਲਾਲ ਵਿਖਾਉਣ ਦੇ, ਜਾਂ ਤੇ ਬੰਦਾ ਬਹੁਤ ਖਾਂਦਾ ਪੀਂਦਾ ਹੋਵੇ, ਹੱਟਾ ਕੱਟਾ ਹੋਵੇ, ਤੇ ਜਾਂ ਚਪੇੜਾਂ ਮਾਰ ਕੇ ਲਾਲ ਕੀਤਾ ਜਾਂਦਾ। ਤੂੰ ਪੰਜਾਬੀਆਂ ਨੂੰ ਬਹੁਤ ਖੁਸ਼ਹਾਲ ਵਿਖਾਉਣ ਡਿਆ ਬੋਰਡਾਂ ਦੇ ਉੱਤੇ, ਐਡ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ। ਅਸਲ 'ਚ ਤੂੰ ਪੰਜਾਬੀਆਂ ਦਾ ਚਿਹਰਾ ਜਿਹੜਾ ਚਪੇੜਾਂ ਮਾਰ ਮਾਰ ਕੇ ਲਾਲ ਕਰਕੇ ਤੇ ਉਹ ਬੋਰਡਾਂ ਦੇ ਉੱਤੇ ਵਿਖਾਉਣ ਡਿਆ। ਤੂੰ ਪਟਵਾਰੀਆਂ ਤੋਂ ਰਿਪੋਰਟ ਲੈਣ ਤੋਂ, ਇਹ ਤੇ ਯਾਰ ਟੈਕਨੀਕਲੀ ਹਰ ਬੰਦੇ ਨੂੰ ਸਮਝ ਹੋਊਗੀ ਕਿ ਟਿਊਬਵੈੱਲ ਲੱਗੇ ਆ। ਤੁਸੀਂ ਟੈਕਨੀਕਲੀ ਰਿਪੋਰਟ ਬਿਜਲੀ ਬੋਰਡ ਕੋਲ ਲਈ ਕਿ ਜੇ 100% ਪਾਣੀ ਖੇਤਾਂ ਦੇ ਵਿੱਚ ਜਾ ਰਿਹਾ ਤੇ ਫਿਰ ਬਿਜਲੀ ਦੇ ਯੂਨਿਟ ਤੇ ਬਲੇ ਹੀ ਨਹੀਂ ਹੋਣੇ ਚਾਹੀਦੇ। ਮਤਲਬ ਇਹ ਕਿਉਂ? ਜੇ ਬਿਜਲੀ ਫ੍ਰੀ ਆ, ਟਿਊਬਵੈੱਲ ਲੱਗੇ ਆ, ਤੇ ਕਿਸਾਨਾਂ ਕੋਲ ਆਟੋਮੈਟਿਕ ਸੋਚਿਆ ਵੀ ਘਰੋਂ ਉੱਠਣ ਦੀ ਵੀ ਲੋੜ ਨਹੀਂ ਵੀ ਇੰਨੇ ਵਜੇ ਸਵਿਚ ਆਨ ਤੇ ਇੰਨੇ ਵਜੇ ਮਤਲਬ ਆਫ। ਮਤਲਬ ਇਹ ਛੋਟੀ ਜਿਹੀ ਫੈਸਿਲਿਟੀ, ਇਹਨੂੰ ਤੁਸੀਂ ਕੋਈ ਬਹੁਤਾ ਲੰਬਾ ਚੌੜਾ ਨਹੀਂ ਕਹਿ ਸਕਦੇ, ਹਰ ਬੰਦਾ ਹੀ ਲਵਾ ਸਕਦਾ ਟਿਊਬਵੈੱਲ ਦੇ ਉੱਤੇ। ਤੇ ਫਿਰ ਕਿਉਂ ਮਤਲਬ ਉਹ ਸੂਏ ਦਾ ਪਾਣੀ ਵਰਤਣਗੇ, ਕਿਉਂ ਨਾ ਇਸ ਸਿਰਦਰਦੀ ਨੂੰ ਮਤਲਬ ਜਿਹੜਾ ਉਹ ਅਪਣਾਉਣਗੇ? ਦੂਜੀ ਚੀਜ਼ ਮੈਂ ਦੱਸਾਂ ਕਿ ਇਕੱਲਾ ਇਹ ਨਹੀਂਗਾ, ਮੈਂ ਪਹਿਲਾਂ ਵੀ ਸਟਾਰਟਿੰਗ 'ਚ ਬੋਲਿਆ ਨਾ ਵੀ ਜਿਹੜਾ ਆਇਆ ਉਹਨੇ ਸਾਡੇ ਨਾਲ ਸਾਜ਼ਿਸ਼ ਕੀਤੀ ਹੈ। ਇਹ ਸਾਜ਼ਿਸ਼ ਅੱਜ ਦੀ ਹੈ ਕਿਤੇ ਕਰਨ? ਇਹ ਸਾਜ਼ਿਸ਼ ਹੈਗੀ ਬਾਦਲ ਵੇਲੇ ਦੀ, ਕੈਪਟਨ ਵੇਲੇ ਦੀ। ਨਹਿਰੀ ਪਾਣੀ ਪਹਿਲਾਂ ਖੇਤਾਂ ਨੂੰ ਲੱਗਦਾ ਹੁੰਦਾ ਸੀ, ਉਦੋਂ ਤੋਂ ਤੁਸੀਂ ਮੋੜ ਦਿੱਤਾ, ਲੋਕਾਂ ਨੂੰ ਟਿਊਬਵੈੱਲ ਦੇ ਕਨੈਕਸ਼ਨ ਦਿੱਤੇ। ਇੱਕ ਤੇ ਅਹਿਸਾਨ ਕੀਤਾ ਬਿਜਲੀ ਫ੍ਰੀ ਦਾ, ਇੱਕ ਸਾਡੇ ਉੱਤੇ ਡਰ ਪੈਦਾ ਕਰ ਦਿੱਤਾ ਤੁਸੀਂ ਵੀ ਜੇ ਸਾਨੂੰ ਹੀ ਚੁਣਿਓ, ਸਾਨੂੰ ਬਦਲਤਾ ਤੇ ਹੋ ਸਕਦਾ ਤੁਹਾਨੂੰ ਬਿੱਲ ਲੱਗਣੇ ਸ਼ੁਰੂ ਹੋ ਜਾਣਗੇ। ਇਹਦੇ ਨਾਲ ਕੀ ਹੋਇਆ ਵੀ ਸਾਡਾ ਹੇਠਲਾ ਪਾਣੀ ਵੀ ਖਤਮ ਹੋਣਾ ਸ਼ੁਰੂ ਹੋ ਗਿਆ। ਅੱਜ ਦੁਨੀਆ ਪਾਣੀ ਨੂੰ ਰੋ ਰਹੀ ਹੈ ਨਾ, ਔਰ ਇਤਿਹਾਸਕਾਰ ਦੱਸਦੇ ਆ, ਜਿਹੜੇ ਲਿਖਣ ਵਾਲੇ ਅੱਗੋਂ ਬੁੱਧੀਜੀਵੀ ਦੱਸਦੇ ਆ ਵੀ ਅੱਗੋਂ ਤੁਹਾਡੀਆਂ ਜੰਗਾਂ ਹੀ ਪਾਣੀ ਕਰਕੇ ਹੋਇਆ ਕਰਨੀਆਂ। ਇਹਦੇ ਨਾਲ ਹੋਇਆ ਏ ਵੀ ਥੱਲੇ ਵਾਲਾ ਪਾਣੀ ਸਾਡਾ ਖਤਮ ਹੋਣਾ ਸ਼ੁਰੂ ਹੋ ਗਿਆ। ਕਰਜ਼ਾ ਸਾਡੇ ਉੱਤੇ ਅੱਤਵਾਦ ਵੇਲੇ ਦਾ ਆ, ਬਿਜਲੀ ਫ੍ਰੀ ਵੇਲੇ ਦਾ, ਆਟਾ ਦਾਲ ਫ੍ਰੀ ਵੇਲੇ ਦਾ 4.5 ਲੱਖ ਰੁਪਈਆ ਸਾਡੇ ਉੱਤੇ ਕਰਜ਼ਾ ਹੋ ਗਿਆ, ਔਰ ਕਰਜ਼ਾ ਸਾਡੇ ਉੱਤੇ ਵਾਧੂ ਜਿਹੜਾ ਚੜ੍ਹਨਾ ਸ਼ੁਰੂ ਹੋ ਗਿਆ ਤੇ ਪਾਣੀ ਜਿਹੜਾ ਦਰਿਆਵਾਂ ਦਾ ਉਹ ਵਾਧੂ ਵਹਾਉਣਾ ਸ਼ੁਰੂ ਕਰ ਦਿੱਤਾ। ਇਹਦੀ ਨੀਂਹ ਕਦੋਂ ਬੱਝੀ ਸੀ? ਹਰਿਆਣੇ 'ਚ ਦੇਵੀ ਲਾਲ ਸੀਗੇ, ਜਿਨ੍ਹਾਂ ਨਾਲ ਬਾਦਲ ਸਾਹਿਬ ਦੀ ਪੀੜ੍ਹੀਆਂ ਦਰ ਪੀੜ੍ਹੀ ਜਿਹੜੀ ਰਿਸ਼ਤੇਦਾਰੀ ਤੁਰੀ ਆਉਂਦੀ ਹੈ, ਸਾਂਝ ਤੁਰੀ ਆਉਂਦੀ ਹੈ। ਇੱਥੇ ਬਾਦਲ ਸਾਹਿਬ ਸੀਗੇ, ਉਸ ਜੋੜੀ ਵੇਲੇ ਕਾਗਜ਼ਾਂ ਦੇ ਵਿੱਚ ਅਮਲੀ ਜਾਮਾ ਪਹਿਨਾਇਆ ਗਿਆ ਸੀ SYL ਨੂੰ। ਬਿਜਲੀ ਫ੍ਰੀ ਕਰਕੇ ਹੇਠਲਾ ਪਾਣੀ ਤੇ ਖਤਮ ਕੀਤਾ, ਉੱਪਰਲਾ ਦਰਿਆਵਾਂ ਦਾ ਜਿਹੜਾ ਵਾਧੂ ਦਿਖਾ ਦਿੱਤਾ ਗਿਆ, ਤੇ ਉਹਦੇ ਨਾਲ SYL ਦੀ ਜਿਹੜੀ ਨੀਂਹ ਬੱਝਣੀ ਸ਼ੁਰੂ ਹੋਈ, ਉਹਦੀ ਜਿਹੜੀ ਸੋਚ ਜਿਹੜੀ ਚੱਲਣੀ ਸ਼ੁਰੂ ਹੋਈ। ਫੇਰ ਦੂਜੀ ਚੀਜ਼ ਹੁਣ ਮੈਂ ਤੁਹਾਨੂੰ ਦੱਸਣ ਲੱਗਾ, ਮਾਨ ਸਾਹਿਬ, ਤੂੰ ਤੇ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਛੋਟੇ ਕਿਸਾਨ ਦਾ ਪੁੱਤ ਆ। 6 ਲੱਖ ਰਕਬਾ ਜਿਹੜਾ ਆਬਾਦੀ ਆ ਉਹ ਦਿਖਾ ਦਿੱਤੀ ਗਈ ਵੀ ਇੱਥੇ ਖੇਤੀਬਾੜੀ ਹੁਣ ਰਹੀ ਨਹੀਂ ਤੇ ਇਹਨੂੰ ਇਹਦੇ ਵਿੱਚੋਂ ਕੱਢ ਦਿੱਤਾ ਜਾਵੇ, ਇੱਥੇ ਪਾਣੀ ਦੀ ਲੋੜ ਹੀ ਨਹੀਂ ਹੈਗੀ। ਮੈਂ ਇਹਨੂੰ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਯਾਰ ਆਪਣੇ ਮਾਂ ਪਿਓ ਦੇ ਹੱਕ ਲੈਣ ਲਈ ਧਰਤੀ ਸਾਡੀ ਮਤਲਬ ਮਾਂ ਕਿਸਾਨ ਇਹਨੂੰ ਸਮਝਦਾ ਵੇ, ਇਹਦੇ ਹੱਕ ਲੈਣ ਲਈ ਤੇ ਥੋੜ੍ਹਾ ਬਹੁਤਾ ਝੂਠ ਸੱਚ ਮਾਰ ਲੈਣਾ ਚਾਹੀਦਾ। ਤੂੰ ਐਡਾ ਮਤਲਬ ਸੁੱਚ ਬੰਦਾ ਹੋ ਗਿਆ ਵੀ ਤੂੰ ਜ਼ਿੰਦਗੀ 'ਚ ਕਿਤੇ ਝੂਠ ਹੀ ਨਹੀਂ ਮਾਰਿਆ। ਆਪਣੇ ਲਈ ਜਿੱਥੇ ਤੈਨੂੰ ਲੋੜ ਆ ਉੱਥੇ ਤੁਸੀਂ ਕੁਫਰ ਤੋਲਣ ਡਏ ਜੇ। ਤੇਰੇ ਘਰ ਦੇ ਅੱਗੋਂ ਦੋ ਬੈਰੀਗੇਟ ਚੁੱਕਣੇ ਨੇ, ਹਨਾ, ਲੋਕਾਂ ਨੇ ਡਿਮਾਂਡ ਕੀਤੀ ਵੀ ਸਾਡਾ ਰਸਤਾ ਰੁਕਿਆ ਆ, ਤੇ ਤੂੰ ਤੇ ਲੋਕਾਂ ਦਾ ਨਾਇਕ ਸੀਗਾ, ਤੈਨੂੰ ਐਡਾ ਮਤਲਬ ਲੁੱਕ ਕੇ ਰਹਿਣ ਦੀ ਕੀ ਲੋੜ ਆ? ਤੇ ਤੇਰੇ ਵਕੀਲਾਂ ਦੀ ਫੌਜ ਨੇ ਸੁਪਰੀਮ ਕੋਰਟ ਦੇ ਵਿੱਚ ਉਹ ਤਰਥੱਲੀ ਮਚਾਈ ਵੀ ਨਹੀਂ, ਬਹੁਤ ਜ਼ਿਆਦਾ ਲੋੜ ਆ, ਪੰਜਾਬ 'ਚ ਅੱਤਵਾਦ ਆ, ਖਤਰਾ ਬਹੁਤ ਜ਼ਿਆਦਾ ਵਾ ਮੁੱਖ ਮੰਤਰੀ ਨੂੰ। ਮੈਂ ਤੈਨੂੰ ਕਹਿਣਾ ਚਾਹੁੰਦਾ, ਅਸਲ 'ਚ ਤੈਨੂੰ ਖਤਰਾ ਅੱਤਵਾਦ ਦਾ ਨਹੀਂਗਾ। ਕਿਹੜੇ ਅੱਤਵਾਦੀ ਨੇ ਤੈਨੂੰ ਮਾਰਨਾ ਯਾਰ? ਤੈਨੂੰ ਪੰਜਾਬ ਦੇ ਲੋਕਾਂ ਤੋਂ ਖਤਰਾ ਵਾ। ਕਿਤੇ ਇਕੱਲੇ ਨਿਕਲੋਗੇ ਤੇ ਹੁਣ ਲੋਕਾਂ ਤੈਨੂੰ ਘੇਰ ਲੈਣਾ, ਕਿਉਂਕਿ ਜੋ ਆਸਾਂ ਵਿਖਾਈਆਂ ਸੀ ਉਹਦੇ ਉੱਤੇ ਤੁਸੀਂ ਪਹਿਰਾ ਨਹੀਂ ਦਿੱਤਾ। ਬੈਰੀਗੇਟ ਢਾਉਣ ਲਈ ਤੁਸੀਂ ਝੂਠੇ ਸੱਚੇ ਜਵਾਬ ਦੇ ਸਕਦੇ ਹੋ ਤੇ ਪਾਣੀ ਬਚਾਉਣ ਲਈ ਤੁਹਾਡੇ ਕੋਲ ਕੋਈ ਜਵਾਬ ਨਹੀਂ। ਉਹਨਾਂ ਦੀ ਫੇਵਰ ਦੇ ਵਿੱਚ ਤੁਸੀਂ ਰਿਪੋਰਟਾਂ ਤਿਆਰ ਕਰ ਰਹੇ ਹੋ। ਉਹ ਕਹਿੰਦੇ ਆ ਨਾ ਵੀ ਜੇ ਤੂੰ ਮਤਲਬ ਬੈਰੀਗੇਟ ਬਚਾਉਣੇ ਤੇਰੇ ਲਈ ਜ਼ਿਆਦਾ ਜ਼ਰੂਰੀ ਆ ਕਿ ਪੰਜਾਬ ਦਾ ਪਾਣੀ ਬਚਾਉਣਾ ਜ਼ਿਆਦਾ ਜ਼ਰੂਰੀ ਆ? ਮੈਂ ਇਹਨੂੰ ਇੱਕ ਗੱਲ ਕਹਿਣ ਲੱਗਾ ਕਿ ਬੰਦੇ ਨੂੰ ਪਤਾ ਹੁੰਦਾ ਮੈਂ ਕੀ ਕੁਕਰਮ ਕੀਤਾ, ਮੇਰੇ ਜਿਹੜੇ ਪਾਪ ਹੋਣਗੇ ਨਾ, ਮੈਂ ਤੇਰੇ ਸਾਹਮਣੇ ਗਗਨ, ਤੁਹਾਡੇ ਸਾਹਮਣੇ ਜਿੰਨਾ ਮਰਜ਼ੀ ਸੱਚਾ ਹੋਈ ਜਾਵਾਂ, ਅੰਦਰ ਦੇ ਅੰਦਰ ਤੇ ਮੈਨੂੰ ਸਤਾਉਂਦੇ ਆ ਨਾ ਅੰਦਰ ਦੇ ਅੰਦਰ। ਤੇ ਮੈਂ ਇਹਨੂੰ ਇੱਕ ਗੱਲ ਕਹਿਣਾ ਵੀ ਸ਼ੀਸ਼ੇ ਮੂਹਰੇ ਖਲੋ ਕੇ ਵੇਖ ਤੇ ਸਹੀ ਕਿਸੇ ਦਿਨ ਆਪਣੇ ਆਪ ਨੂੰ। ਕਹਿੰਦੇ ਆ ਵੀ ਚਲੋ ਛੋੜੋ ਜ਼ਮਾਨੇ ਕੇ ਕਿੱਸੋਂ ਕੋ, ਚਲੋ ਛੋੜੋ ਜ਼ਮਾਨੇ ਕੇ ਕਿੱਸੋਂ ਕੋ, ਇਹ ਬਤਾਓ ਖੁਦ ਸੇ ਨਜ਼ਰੇ ਮਿਲਾ ਲੇਤੇ ਹੋ ਕਿਆ? ਮਤਲਬ ਆਪਣੇ ਆਪ ਨਾਲ ਤੂੰ ਨਜ਼ਰਾਂ ਮਿਲਾ ਲੈਣਾ ਵਾ। ਹੋਰ ਅੱਗੇ ਆਓ, ਅਸਲੀਅਤ ਤੋਂ ਜਾਣੂ ਹੋ। ਮੈਂ ਵੇਖਿਆ ਬੜੇ ਬੰਦਿਆਂ ਨੇ ਇਹਦੇ ਤੇ ਫਾਰਮੈਲਿਟੀ ਕੀਤੀ ਬੋਲਣ ਦੀ ਕਿ ਮਾਲਵਾ ਸਾਈਡ ਦੇ ਵਿੱਚ ਨਹਿਰੀ ਪਾਣੀ ਦੀ ਡਿਮਾਂਡ ਹੈ, ਸ਼ਾਇਦ ਤੁਸੀਂ ਵੀ ਉੱਥੋਂ ਆਏ ਹੋ। ਕਾਰਨ ਇਹ ਕੀ ਆ ਵੀ ਉੱਥੇ ਜ਼ਮੀਨੀ ਪਾਣੀ ਬਹੁਤ ਮਾੜਾ ਟਿਊਬਵੈੱਲ ਦਾ, ਕੈਂਸਰ ਬੈਲਟ ਕਹੀ ਜਾਂਦੀ ਹੈ, ਡੂੰਘਾ ਬਹੁਤ ਹੈ, ਮਾੜਾ ਬਹੁਤ ਹੈ, ਲੋਕੀ ਲੜਦੇ ਆ ਪਾਣੀ ਦੀ ਵਾਰੀ ਤੋਂ। ਸਾਡੇ ਤੇ ਇੱਥੇ ਮਤਲਬ ਟਿਊਬਵੈੱਲ ਲੱਗੇ ਨੇ, ਪਾਣੀ ਵੀ ਥੱਲੇ ਚੰਗਾ ਵਾ, ਉੱਥੇ ਪੀਣ ਯੋਗ ਵੀ ਪਾਣੀ ਨਹੀਂ ਹੈਗਾ। ਨਹਿਰਾਂ ਦਾ ਪਾਣੀ ਪੀਂਦੇ ਲੋਕੀ ਫਿਲਟਰ ਕਰਕੇ, ਜੋ ਮਤਲਬ ਮੇਰੇ ਧਿਆਨ ਦੇ ਵਿੱਚ ਆਇਆ। ਪਾਣੀ ਕਰਕੇ ਜੇ ਇੱਥੇ ਠੇਕਾ ਲੱਖ ਰੁਪਈਏ ਦਾ ਤਾਂ ਉੱਥੇ 20,000 ਰੁਪਈਏ ਨੂੰ ਠੇਕਾ ਜਾਂਦਾ ਵਾ। ਉੱਥੇ 100% ਨਹੀਂ ਪਹੁੰਚਿਆ ਯਾਰ, ਤੇ ਤੂੰ ਕਿਹੜੀਆਂ ਗੱਲਾਂ ਕਰਦਾ ਵੀ ਮਤਲਬ 100% ਪਾਣੀ ਜਿਹੜਾ ਸਾਰੇ ਪਾਸੇ ਪਹੁੰਚ ਗਿਆ, ਤੇ ਇੱਥੇ ਮਾਝੇ ਦੇ ਵਿੱਚ ਤੂੰ ਕਹਿੰਦਾ 100% ਪਾਣੀ। ਆਹ ਦੇਖੋ, ਮੈਂ ਜਿਹੜੀ ਗੱਲ ਕਰਦਾ, ਆਹ ਮੇਰੇ ਹੱਥ ਦੇ ਵਿੱਚ ਸ਼ਿਜਰਾ ਹੈ, ਆਹ ਨਕਸ਼ੇ ਨੇ ਦੋ, ਦੇਖੋ ਮੈਂ ਇਹਦੀ ਕਾਪੀ ਵੀ ਦਿੰਦਾ ਤੁਹਾਨੂੰ। ਆਹ ਦੋ ਨੇ, ਆਹ ਨੀਲੇ ਤੁਸੀਂ ਵੇਖ ਰਹੇ ਹੋ, ਜਿਹੜਾ ਵੱਡਾ ਹੈ ਉੱਤੇ ਲਾਈਨ, ਇਹ ਹੈਗੀ ਆ ਜਿਹੜਾ ਰਜਬਾਹ ਜਿਹਨੂੰ ਕਿਹਾ ਜਾਂਦਾ ਸੂਏ ਦੀ, ਹਨਾ। ਤੇ ਆਹ ਜਿਹੜੀਆਂ ਛੋਟੀਆਂ ਲਾਈਨਾਂ ਨੇ ਇਹ ਖਾਲ ਨੇ। ਇਹ ਤੇ ਹੋ ਗਏ ਸਰਕਾਰੀ ਜਿਹੜੇ ਮਤਲਬ ਪਟਵਾਰੀਆਂ ਕੋਲ ਹੈਗੇ ਨੇ, ਠੀਕ ਹੈ। ਆਹ ਅੱਗੇ ਆਓ ਤੁਸੀਂ, ਆਹ ਕਈਆਂ ਪਿੰਡਾਂ ਦੇ ਵਿੱਚ ਤੇ ਸਰਕਾਰੀ ਜਗ੍ਹਾ ਹੀ ਨਹੀਂ, ਸਰਕਾਰੀ ਖਾਲ ਹੀ ਨਹੀਂ, ਤੇ ਪਟਵਾਰੀ ਤੈਨੂੰ ਕਿੱਥੋਂ ਵਿਖਾ ਦੇਣ? ਤੇਰਾ ਸਿਰ ਵਿਖਾ ਦੇਣ ਉਹਦੇ ਵਿੱਚ ਜਾ ਕੇ ਵੀ ਮਤਲਬ ਆਹ ਸਰਕਾਰੀ ਅਸੀਂ ਖਾਲ ਜਿਹੜੇ ਪਾ ਦਿੱਤੇ ਨੇ। ਕਿਸੇ ਮਤਲਬ ਜੱਟ ਦੀ ਪੈਲੀ, ਕਿਸੇ ਕਿਸਾਨ ਦੀ, ਤੁਸੀਂ ਉਹਦੇ ਵਿੱਚ ਖਾਲ ਬਣਾਉਣ ਦੀ ਗੱਲ ਕਹੋ ਤੇ ਇਹਨਾਂ ਦੇ ਸਿਰ ਨਾ ਪਾੜ ਦੂਗਾ ਯਾਰ ਪਟਵਾਰੀਆਂ ਦੇ। ਆਹ ਅਸਲੀਅਤ ਜ਼ਮੀਨੀ ਹੈ, ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਆਹ ਅਸਲੀਅਤ ਹੈ ਤੇ ਆਹ ਸੱਚ ਹੈ? ਅੱਗੇ ਆਓ, ਦੁੱਖ ਕੀ ਲੱਗਦਾ, ਤੂੰ ਕੱਲਾ ਥੋੜੀ ਆ। ਕਹਿੰਦੇ ਆ ਨਾ, एक ही उल्लू काफी है बर्बाद गुलिस्तां करने को, हर शाख पे उल्लू बैठा है, अंजाम गुलिस्तां क्या होगा। ਮਤਲਬ ਇਹ ਪਟਵਾਰੀ ਸਾਰੇ ਇਕੱਠੇ ਹੋ ਕੇ ਆ ਮੈਨੂੰ ਵੀ ਮੰਗ ਪੱਤਰ ਦਿੱਤਾ ਇਹਨਾਂ ਨੇ। ਇਹ ਉੱਥੇ ਜਾ ਕੇ ਤੇ ਇਹਨਾਂ ਦਾ ਜਿਹੜਾ ਸਿੰਚਾਈ ਮੰਤਰੀ ਆ, ਰੋਬਰਟ ਜਿਹਾ ਰੱਖਿਆ ਇਹਨੇ, ਉਹ ਸੁੱਚ ਨੱਪਦਾ ਉਹਦਾ, ਮਤਲਬ ਜਿੱਧਰ ਨੂੰ ਰਿਮੋਟ ਚਲਾਉਂਦਾ ਉਧਰ ਨੂੰ ਉਹ ਤੁਰਿਆ ਜਾਂਦਾ। ਕੀ ਨਾਂ ਉਹਦਾ, ਜੌੜਾ ਘਰ ਕੇ ਕੀ ਜੌੜਾ ਮਾਜਰਾ, ਹਨਾ, ਉਹਨੂੰ ਇਹਨੇ ਮੰਤਰੀ ਬਣਾਇਆ। ਇਹਨਾਂ ਜਾ ਕੇ ਉਹਨੂੰ ਅਸਲੀਅਤ ਦੱਸੀ, ਉਹ ਮੰਨਿਆ ਵੀ।
ਕਿ ਯਾਰ ਬਹੁਤ ਗਲਤ ਹੈ, ਤੁਹਾਡੀ ਚਾਰਜ ਸ਼ੀਟ ਵੀ ਗਲਤ ਹੈ, ਤੁਹਾਨੂੰ ਇਸ ਮੁੱਦੇ ਦੇ ਉੱਤੇ। ਇੱਥੇ ਇੱਕ ਹੈਰਾਨੀ ਆ ਕਿ ਇੱਕ ਪਟਵਾਰੀ ਨੇ 99% ਵਿਖਾ ਦਿੱਤਾ, ਜਦੋਂ ਉੱਥੇ 99 ਹੈ ਨਹੀਂ ਸੀ। ਆਪਣੀ ਜਾਨ ਬਚਾਉਣ ਲਈ ਵੀ ਮੈਂ ਸਭ ਤੋਂ ਵੱਧ ਵਿਖਾਇਆ।
ਭਾਜੀ, ਉਹ 99 ਵਾਲਾ ਵੀ ਚੱਕਦਾ।
99 ਵਾਲਾ ਵੀ ਮਤਲਬ ਠੋਕ ਦਿੱਤਾ ਗਿਆ ਵੀ ਤੂੰ 100% ਕਿਉਂ ਨਹੀਂ ਲਿਖਿਆ। ਤੇ ਇਹ ਤੇਰੇ ਵਰਗਾ ਹਾਲ ਤੇ ਯਾਰ ਕਿਮ ਯੋਂਗ ਵੀ ਨਹੀਂ ਕਰਦਾ ਹੋਣਾ, ਉਹ ਚਾਈਨਾ ਵਾਲਾ ਵੀ ਨਹੀਂ ਕਰਦਾ ਹੋਣਾ, ਜਿਸ ਤਰ੍ਹਾਂ ਦੇ ਤੁਸੀਂ ਮਤਲਬ ਰਵੱਈਆ ਫੜ ਲਿਆ। ਉਹਨੂੰ ਇਹਨਾਂ ਅਸਲੀਅਤ ਦੱਸੀ। ਉਹਨੇ ਜਦੋਂ ਆਪਣੇ ਮਹਿਕਮੇ ਦੇ ਸੈਕਟਰੀ ਨਾਲ ਗੱਲ ਕੀਤੀ ਹੈ, ਕ੍ਰਿਸ਼ਨ ਕੁਮਾਰ ਹੋਣਾਂ ਨਾਲ, ਇਹ ਬੜੇ ਤੇਜ਼ ਤਰਾਰ ਸੈਕਟਰੀ ਨੇ, ਤੇ ਅੱਗੋਂ ਜੌੜਾ ਮਾਜਰਾ ਸਾਹਿਬ ਨੂੰ ਗੱਲ ਹੀ ਨਹੀਂ ਆਈ। ਮਤਲਬ ਇਹੋ ਜਿਹੇ ਲੋਕ ਹੋ ਤੁਸੀਂ। ਉਹ ਤੇ ਅਕਸਰ ਮੈਂ ਸੁਣਿਆ ਵੀ ਕਹਿੰਦਾ ਵੀ ਯਾਰ ਝੰਡੀ ਲੱਗੀ ਰਹਿਣੀ ਚਾਹੀਦੀ ਆ, ਪੰਜਾਬ ਜਾਵੇ ਢੱਠੇ ਖੂਹ ਦੇ ਵਿੱਚ ਮੈਂ ਕੀ ਲੈਣਾ ਵਾ, ਵੀ ਆਨੰਦ ਲੈਣ ਆਏ ਹੋ ਤੁਸੀਂ। ਜਿਹੜੇ ਤੁਹਾਨੂੰ ਇਹ ਸਾਲ ਮਿਲੇ ਨੇ, ਲੋਕਾਂ ਤੁਹਾਨੂੰ ਲਾਹ ਦੇਣਾ, ਲੋਕਾਂ ਤੁਹਾਡੀ ਬੁਰੀ ਤਰ੍ਹਾਂ ਪਲਟੀ ਲਵਾਉਣੀ ਹੈ, ਮਤਲਬ ਤੁਹਾਡਾ ਹਸ਼ਰ ਵੀ ਲੋਕ ਬਹੁਤ ਮਾੜਾ ਕਰਨਗੇ। ਇਹ ਤੁੱਕੇ ਨਾਲ, ਮੈਂ ਉਹਨੂੰ ਕਹਿੰਦਾ ਤੂੰ ਤੁੱਕੇ ਨਾਲ ਵਜ਼ੀਰ ਬਣਿਆ, ਜੇ ਤੂੰ ਆਪਣੇ ਮਹਿਕਮੇ ਦੇ ਲੋਕਾਂ ਦੀ ਰਾਖੀ ਨਹੀਂ ਕਰ ਸਕਦਾ ਉਹਨਾਂ ਦੀ। ਮੈਂ ਨਹੀਂ ਕਹਿੰਦਾ, ਜਿੱਥੇ ਗਲਤ ਆ ਠੋਕ ਦਿਓ, ਵੱਧ ਤੋਂ ਵੱਧ ਠੋਕੋ। ਪੰਜਾਬ ਨਾਲ ਧੱਕਾ ਕਰਨ ਵਾਲੇ ਜਿਹੜੇ ਸਰਕਾਰੀ ਤਨਖਾਹਾਂ ਲੈਂਦੇ, ਜੋ ਗਲਤ ਕੰਮ ਕਰਦੇ, ਤਾਂ ਉਹਨਾਂ ਨੂੰ ਸਜ਼ਾ ਵੀ ਆਮ ਬੰਦੇ ਨੂੰ ਡਬਲ ਹੋਣੀ ਚਾਹੀਦੀ ਹੈ।
ਭਾਜੀ, ਗੱਲ ਇਹ ਆ ਵੀ ਇਹ ਕਦੇ ਕਲਰਕ, ਕਦੇ ਨਹਿਰੀ ਪਟਵਾਰੀ, ਕਦੇ ਕਾਨੂੰਗੋ, ਇਹੀ ਕਿਉਂ ਆਉਂਦੇ ਆ? IAS ਤੇ PCS ਵਾਰੀ ਕੀ ਹੋ ਜਾਂਦਾ? ਉਹ ਅਗਲੇ ਗੋਡਿਆਂ ਭਾਰ ਕਰ ਲੈਂਦੇ ਆ ਨਾ ਫਿਰ।
ਇਹ ਗਗਨ ਆਪਾਂ ਅਗਲੀ ਚ ਗੱਲ ਕਰ ਲਾਂਗੇ। ਮੈਂ ਅੱਗੇ ਵੀ ਕਿਹਾ ਸੀਗਾ ਵੀ 300 ਕਰਪਸ਼ਨ ਵਾਲਾ ਬੰਦਾ ਤੁਸੀਂ ਠੋਕਿਆ, ਬੋਰਡਾਂ ਦੇ ਉੱਤੇ ਵਿਖਾਉਂਦੇ, ਉਹਦੇ ਚ ਆਉਂਦਾ ਕੀ ਹੈ? ਪਟਵਾਰੀ, ਤਹਿਸੀਲਦਾਰ, ਕਲਰਕ, ਕੋਈ IAS, ਕੋਈ IPS। ਤੁਸੀਂ ਕੀ ਲੱਗਦਾ ਵੀ ਉਹ ਘਰ ਨਹੀਂ ਭਰਦੇ ਆਪਣੇ? ਉਹ ਠੱਗੀਆਂ ਨਹੀਂ ਮਾਰਦੇ? ਉਹਨਾਂ ਦੀ ਠੱਗੀ ਵੱਡੀ, ਉਹਨਾਂ ਨਾਲ ਤੁਸੀਂ ਮੂੰਹ ਹੀ ਨਹੀਂ ਕਰਦੇ, ਉਹਨਾਂ ਕੋਲ ਡਰਦੇ ਹੋ। ਆਪਣੇ ਸਮਾਜ ਵਾਲੇ ਲੋਕ ਤੁਸੀਂ। ਮੈਂ ਨਾ ਜਿਹੜਾ ਚੋਰਿਆਂ ਨੂੰ ਠੋਕੋ, ਚਾਹੇ ਛੋਟਾ ਚਾਹੇ ਵੱਡਾ, ਹਨਾ। ਇੱਥੇ ਕਹਿੰਦੇ ਗਰੀਬ ਲਹਿਰੋਂ ਪੇ ਬਿਠਾਏ ਜਾਤੇ ਹੈਂ ਪਹਿਰੇ, ਸਮੁੰਦਰੋਂ ਕੀ ਤਲਾਸ਼ੀ ਕੋਈ ਨਹੀਂ ਲੇਤਾ। ਮਤਲਬ ਛੋਟਿਆਂ ਛੋਟਿਆਂ ਨੂੰ। ਹੁਣ ਇਹਦੀ ਗੱਲ ਕਰਦਾ ਮੈਂ, ਆ ਜਿਹੜਾ ਵਜ਼ੀਰ ਬਣਿਆ, ਜਿਹਨੂੰ ਅੱਗੋਂ ਗੱਲ ਹੀ ਨਹੀਂ ਆਈ ਇਹਨਾਂ ਦੇ ਸੈਕਟਰੀ ਦੇ, ਉਹਨੂੰ ਮੈਂ ਕਹਿੰਦਾ ਵੀ ਤੁੱਕੇ ਨਾਲ ਯਾਰ ਤੂੰ ਵਜ਼ੀਰ ਬਣਿਆ। ਤੇਰੇ ਬਾਰੇ ਨਾ ਕੁਛ ਸ਼ਾਇਰ ਸਾਹਿਬ ਬਹੁਤ ਖੂਬ ਲਿਖਦੇ ਨੇ ਵੀ ਗਜਬ ਨਹੀਂ ਤੁੱਕਾ ਵੀ ਤੀਰ ਹੋ ਜਾਏ, फटे जो दूध तो फिर वो पनीर हो जाए, जौड़े माजरे जैसे मवालियों को ना देखा करो हिकारत से, ना जाने कौन सा गुंडा कब वज़ीर हो जाए। ਵੀ ਤੁਹਾਡੀ ਇਹ ਫਿਤਰਤ ਆ, ਇਹੋ ਜਿਹੇ ਤੁਸੀਂ ਲੋਕ ਹੋ ਯਾਰ ਜਿਨ੍ਹਾਂ ਨੂੰ ਕਾਬਲੀਅਤ ਹੀ ਨਹੀਂ, ਮਤਲਬ ਗੁੰਡੇ ਮਵਾਲੀ ਉੱਠ ਕੇ ਤੁਸੀਂ ਮੰਤਰੀ ਬਣਾ ਤੇ ਆਪਣੇ ਮਹਿਕਮੇ ਦੀ ਸਮਝ ਹੀ ਨਹੀਂ। ਅੱਗੇ ਆਓ, ਆ ਇੱਕ ਚਿੱਠੀ ਤੁਹਾਨੂੰ ਹੁਣ ਮੈਂ ਵਿਖਾਉਣ ਲੱਗਾ। ਆ 326 ਕਰੋੜ ਦੀ ਰਿਕਵਰੀ ਕੱਢ ਦਿੱਤੀ ਇਹਨਾਂ ਕਿਸਾਨਾਂ ਵੱਲ, ਠੀਕ ਹੈ, ਵੀ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਲੱਗਾ ਤੇ ਸਿਰਫ 20% ਜਿਹੜੇ ਖੇਤਾਂ ਦੀ ਰਿਕਵਰੀ ਆ, ਔਰ ਇਹਨਾਂ ਨੂੰ ਕਿਹਾ ਜਾ ਰਿਹਾ ਕਿ 100% ਜਿਹੜਾ ਉਹ ਦਿਖਾਇਆ ਜਾਵੇ। ਤੇ ਜੇ 100% ਦਿਖਾ ਦਿੱਤਾ ਤੇ 326 ਨੂੰ 5 ਨਾਲ ਗੁਣਾ ਕਰੋ, 1635 ਕਰੋੜ ਰੁਪਈਆ ਬਣ ਜਾਂਦਾ। ਕੀ ਕਿਸਾਨ ਪੰਜਾਬ ਦਾ 1635 ਕਰੋੜ ਰੁਪਈਆ ਦੇ ਸਕਦਾ ਯਾਰ? ਫਾਹੇ ਲੈਣ ਡਿਆ ਉਹ ਜਿਹੜਾ ਅੰਨ ਉਗਾਉਂਦਾ, ਮੇਰੇ ਖਿਆਲ ਉਹਦੇ ਘਰ ਵੀ ਰੋਟੀ ਪੂਰੀ ਨਹੀਂ ਹੁੰਦੀ, ਤੇ ਤੁਸੀਂ ਉਹਨਾਂ ਨਾਲ 1635 ਕਰੋੜ ਰੁਪਈਆ ਜਿਹੜਾ ਆਪਣਾ ਮਤਲਬ ਡਿਫਾਲਟਰ ਬਣਾ ਦਿੱਤਾ ਉਹਨਾਂ ਨੂੰ। ਇਹ ਤੂੰ ਮਤਲਬ ਕਿਸਾਨ ਦਾ ਪੁੱਤ ਆ, ਇਹ ਤੇਰੀ ਮਤਲਬ ਸੋਚ ਆ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਮੈਂ ਬਾਕੀ ਲੋਕਾਂ ਵਰਗਾ ਨਹੀਂ ਹੈਗਾ ਵੀ ਆਪੋਜੀਸ਼ਨ ਆ, ਮੈਂ ਸਰਕਾਰ ਬਣਾਉਣੀ ਆ, ਮੈਂ ਤੇਰੇ ਖਿਲਾਫ ਚੋਣ ਲੜਨੀ ਆ ਤੇ ਸਿਰਫ ਤੈਨੂੰ ਮਤਲਬ ਭੰਡੀ ਜਾਵਾਂ ਵੀ ਤੇਰੀ ਜਰਾਬ ਪੁੱਠੀ ਪੈ ਗਈ ਆ, ਤੇਰੀ ਪੈਂਟ ਪੁੱਠੀ ਪੈ ਗਈ। ਇਹੋ ਜਿਹੇ ਕੰਮ ਮੇਰੇ ਨਹੀਂ ਹੈਗੇ। ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਭਗਵੰਤ ਮਾਨ, ਕਿ ਜੇ ਤੇ ਇਹ ਅਣਗਹਿਲੀ ਨਾ ਹੋਇਆ ਤੇ ਇਹਦੇ ਉੱਤੇ ਸਪਸ਼ਟੀਕਰਨ ਦੇ, ਤੇ ਜੇ ਤੂੰ ਜਾਣ ਬੁੱਝ ਕੇ ਕੀਤਾ ਤੇ ਫਿਰ ਮੈਂ ਇਹ ਕਹਿ ਕੇ ਤੈਨੂੰ ਜ਼ਰੂਰ ਸਮਾਪਤੀ ਕਰੂੰਗਾ ਵੀ ਤੇਰੇ ਲਈ ਲੱਖ ਲਾਹਨਤ ਆ ਜੇ ਤੂੰ ਜਾਣ ਬੁੱਝ ਕੇ ਕੇਂਦਰ ਦੇ ਹੱਥਾਂ 'ਚ ਖੇਡ ਰਿਹਾ, ਨਾਲ ਦੇ ਸੂਬਿਆਂ ਦੇ ਵਿੱਚ ਆਪਣੀ ਪਾਰਟੀ ਨੂੰ ਮਤਲਬ ਤਗੜਾ ਕਰਨ ਲਈ ਜੇ ਤੂੰ ਸਾਜ਼ਿਸ਼ ਕਰ ਰਿਹਾ, ਫਿਰ ਤੇਰੇ ਲਈ ਮੈਂ ਇੱਕ ਗੱਲ ਕਹੂੰਗਾ ਵੀ ਪਿੱਪਲੀ ਦੇ ਪੱਤਿਆ ਓਏ ਕਾਹਦੀ ਖੜ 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 ਲਾਈ ਹੋਈ ਆ। ਭਗਵੰਤ ਮਾਨ ਨੂੰ ਇੰਨਾ ਪੁੱਛਦੇ ਜ਼ਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਹੈ? ਮਤਲਬ ਆਹ ਤੁਹਾਡੇ ਹਾਲਾਤ ਨੇ ਯਾਰ, ਇਹ ਤੋਂ ਜਾਣੂ ਤੋਂ ਤੁਸੀਂ ਪੰਜਾਬ ਹੀ ਲੁਟਾ ਦੇਣ ਲੱਗੇ ਹੋ। ਕਿਹੋ ਜਿਹਾ ਰੰਗਲਾ ਪੰਜਾਬ ਹੈ? ਮੈਂ ਤੈਨੂੰ ਕਹਿੰਦਾ ਫਿਰ ਬੋਰਡਾਂ ਤੇ ਲਿਖ ਕੰਗਲਾ ਪੰਜਾਬ ਹੈ।
ਪਰ ਭਾਜੀ, ਇਹਦੇ ਨਾਲ ਨਾਲ ਤੁਸੀਂ ਸ਼ਾਇਦ ਇੱਕ ਪੁਆਇੰਟ ਆ ਜਿਹੜਾ ਉਹ ਹੋਰ ਵੀ ਆ ਕਿ ਜਿਨ੍ਹਾਂ ਨੇ ਜਿਹੜੇ 30 ਵਾਲੇ ਸੀਗੇ, ਚਾਹੇ 30 ਵਾਲੇ ਉਹ ਵੀ ਚਾਰਜ ਸ਼ੀਟ ਕੀਤੇ, 99 ਵਾਲਾ ਵੀ ਚਾਰਜ ਸ਼ੀਟ ਕੀਤਾ, ਪਰ ਗੱਲ ਕੀ ਆ, ਨਾਲ ਨਾਲ ਇੱਕ ਵਾਰੀ ਉਹਨਾਂ ਦੀ ਸੈਲਰੀ ਵੀ ਅਟੈਚ ਕੀਤੀ ਗਈ ਕਿ ਜਿਹੜਾ ਜਿੰਨੇ ਪਰਸੈਂਟ ਇਹ ਵੇਰਵਾ ਦਊਗਾ ਪਾਣੀ ਦਾ, ਉਨੇ ਪਰਸੈਂਟ ਹੀ ਸੈਲਰੀ ਆਊਗੀ। ਮੰਨ ਲਓ ਜੇ ਕਿਸੇ ਨੇ 20% ਦੀ ਰਿਪੋਰਟ ਦਿੱਤੀ ਤਾਂ ਉਹਦੀ 20% ਸੈਲਰੀ ਆਊਗੀ, ਜਿਹੜਾ ਬਾਅਦ ਚ ਕਿ ਹਟਾ ਲਿਆ ਗਿਆ ਕਾਲਮ ਉਹ।
ਮੈਂ ਦੂਜੀ ਚੀਜ਼ ਇੱਥੇ ਕਹਿਣਾ ਚਾਹੁੰਦਾ ਕਿ ਤੁਸੀਂ ਜਿਨ੍ਹਾਂ ਦੀ ਸੈਲਰੀ ਅਟੈਚ ਕਰ ਲੈਂਦੇ ਹੋ, ਇਸ ਤੋਂ ਬਾਅਦ ਤੁਸੀਂ ਕਰਪਸ਼ਨ ਦੇ ਜਨਮਦਾਤਾ ਬਣ ਜਾਂਦੇ ਹੋ ਵੀ ਤੁਸੀਂ ਮਤਲਬ ਉਹ ਬੰਦੇ ਨੇ ਆਪਣਾ ਕੁਛ ਨਾ ਕੁਛ ਮਤਲਬ ਖਰਚਾ ਤੇ ਚਲਾਉਣਾ ਹੀ ਆ ਨਾ। ਹਰ ਬੰਦੇ ਨੂੰ ਤੁਸੀਂ ਇਮਾਨਦਾਰ ਨਹੀਂ ਕਹਿ ਸਕਦੇ, ਹਰ ਬੰਦੇ ਨੂੰ ਤੁਸੀਂ ਭ੍ਰਿਸ਼ਟ ਨਹੀਂ ਕਹਿ ਸਕਦੇ। ਪਟਵਾਰੀਆਂ ਦੀ ਸੈਲਰੀ ਤੁਸੀਂ ਅਟੈਚ ਕਰ ਲਈ। ਹੁਣ ਮੈਂ ਇਹਦੇ ਮਹਿਕਮੇ ਕੋਲ ਪੁੱਛਣਾ ਚਾਹੁੰਦਾ, ਇਹ ਸਿੰਚਾਈ ਮਹਿਕਮੇ ਵਾਲੇ ਜਿਹੜਾ ਮੰਤਰੀ, ਉਹ ਮੰਤਰੀ ਸਿਰਫ ਨਾਂ ਦਾ ਵਾ, ਮੈਂ ਤੁਹਾਨੂੰ ਦੱਸਦਾ ਵੀ ਆਪ ਚਲਾਉਣ ਡਿਆ ਉਹ ਮਹਿਕਮੇ ਨੂੰ, ਮੈਨੂੰ ਤੇ ਪਤਾ ਅਸਲੀਅਤ ਦਾ, ਉਹਨੂੰ ਤੇ ਆਉਂਦਾ ਹੀ ਕੁਛ ਨਹੀਂ, ਉਹਨੂੰ ਤਾਂ ਸਿਰਫ ਝੰਡੀ ਚਾਹੀਦੀ ਆ ਗੱਡੀ ਦੀ। ਹੁਣ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਜਿਹੜੀ ਸਫਾਈ ਆਉਂਦੀ ਆ ਰੋਹੀਆਂ ਦੀ, ਜਿਹੜੀ ਤੁਸੀਂ ਸੂਇਆਂ ਦੀ, ਜਿਹੜੀ ਤੁਸੀਂ ਆ ਨਹਿਰਾਂ ਦੀ ਸਫਾਈ ਕਰਨੀ ਹੁੰਦੀ ਆ, ਤੁਹਾਨੂੰ ਜ਼ਮੀਨੀ ਤੌਰ ਤੇ ਦਿਸਦੀ ਕਿਤੇ ਮਸ਼ੀਨਾਂ ਲੱਗੀਆਂ ਸਫਾਈ ਆ? ਇਹ ਜਿਹੜਾ ਕਰੋੜਾਂ ਅਰਬਾਂ ਰੁਪਈਆ ਤੁਸੀਂ ਤੇ ਤੁਹਾਡੇ ਚਹੇਤੇ ਅਫਸਰ ਖਾ ਜਾਂਦੇ, ਕਦੀ ਉਹਨਾਂ ਦੀ ਸੈਲਰੀ ਅਟੈਚ ਕੀਤੀ ਹੈ? ਕਦੀ ਉਹਨਾਂ ਦੀ ਤਨਖਾਹ ਅਟੈਚ ਕੀਤੀ ਆ ਵੀ ਉਹ ਵੱਡੇ ਅਫਸਰ ਦੀ ਵੀ ਤਨਖਾਹ ਅਟੈਚ ਹੋਊਗੀ ਇਹਦੇ ਉੱਤੇ ਵੀ? ਹਮੇਸ਼ਾ ਮੈਂ ਤੁਹਾਨੂੰ ਕਹਿੰਦਾ ਵੀ ਜਿਹੜੀ ਗਾਜ ਹੈ ਨਾ, ਉਹ ਆਪ ਤੋਂ ਛੋਟੇ ਦੇ ਉੱਤੇ ਡਿੱਗਦੀ ਆ। ਆਹ ਅਸਲੀਅਤ ਹੈ। ਆਹ ਤੁਸੀਂ ਜ਼ਮੀਨੀ ਹਕੀਕਤ ਤੇ ਦੇਖੋ, ਮੈਂ ਤੁਹਾਨੂੰ ਆਹ ਸੂਆ ਹੀ ਵਿਖਾ ਦਿੱਤਾ ਵੀ ਇਹ ਚੋਂ ਪਾਣੀ ਜਾ ਸਕਦਾ ਵਾ। ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕਿਉਂ ਹਨੇਰੇ ਦੇ ਵਿੱਚ ਕਿਹੜਾ ਤੁਸੀਂ ਐਡੀ ਐਨਕ ਲਾ ਲਈ ਵੀ ਲੋਕੀ ਭੁੱਖੇ ਨੰਗੇ ਆ ਤੇ ਤੁਹਾਨੂੰ ਉਹ ਅੱਗੋਂ ਸ਼ੇਰਵਾਨੀ ਨਾਲ ਦਿਖਣ ਡਏ ਆ ਵੀ ਇਹ ਪਾ ਕੇ ਬੈਠੇ ਆ। ਆਹ ਹਾਲਾਤ ਨੇ ਯਾਰ ਸੂਬੇ ਦੇ। ਸੋ ਹਮੇਸ਼ਾ ਗਰੀਬ ਨੂੰ ਮਾਰ ਕੇ ਤੇ ਉਹ ਕਹਿੰਦੇ ਆ ਨਾ ਵੀ ਤਗੜੇ ਜਿਹੜਾ ਛੱਡਿਆ ਜਾਂਦਾ ਤੇ ਮਾੜੇ ਨੂੰ ਮਾਰ ਕੇ ਤੇ ਆਪਣੀ ਦਹਿਸ਼ਤ ਪਾਈ ਜਾਂਦੀ ਆ, ਉਹ ਹਾਲ ਇਹਨਾਂ ਦਾ ਤੇ ਉਹ ਇਹਨਾਂ ਬਣਾਇਆ।
ਸ਼ੁਕਰੀਆ ਬਾਈ ਜੀ, ਧੰਨਵਾਦ ਸੀ ਸਮਾਂ ਕੱਢਿਆ। ਸੋ mandeep singh manna ਨੇ ਦੋ ਅਹਿਮ ਜਿਹੜੇ ਸਵਾਲ ਖੜੇ ਕੀਤੇ ਨੇ ਕਿ ਜੋ ਤੁਸੀਂ ਬੋਰਡ ਲਾਏ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, 100% ਖੇਤਾਂ ਤੱਕ ਆ ਜਿਹੜਾ ਪਾਣੀ ਪਹੁੰਚਾਤਾ, ਉਹਦੇ ਦੋ ਕਾਰਨ, ਦੋ ਸਵਾਲ ਦੋ ਹੋ ਸਕਦੇ ਆ ਜਿਹੜੇ mandeep singh manna ਨੇ ਉਠਾਏ ਨੇ ਕਿ ਜਿਹੜੇ ਤੁਸੀਂ ਬੋਰਡ ਲਾਏ ਸੀ, ਜਿਹੜੀ ਫੜ ਮਾਰੀ ਸੀ, ਉਹਨੂੰ ਸੱਚ ਸਾਬਤ ਕਰਨ ਦੇ ਲਈ ਤੁਸੀਂ ਪਟਵਾਰੀਆਂ ਤੋਂ ਇਹ ਗਲਤ ਆ ਜਿਹੜਾ ਰਿਕਾਰਡ ਬਣਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜਾਂ ਫਿਰ ਤੁਸੀਂ ਅੰਦਰੋਂ ਅੰਦਰੀ ਯਾਰੀ ਪੰਜਾਬ ਤੋਂ ਬੇਮੁਖ ਹੋ ਕੇ ਕਿਸੇ ਹੋਰ ਨਾਲ ਨਿਭਾ ਰਹੇ ਹੋ। ਤਾਂ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਪੰਜਾਬੀ ਜ਼ਰੂਰ ਚਾਹਣਗੇ ਜਿਹੜੇ mandeep singh manna ਨੇ ਉਠਾਏ ਨੇ। ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।